ਇਸ ਵੇਲੇ canada ਕੀ ਕਹਿ ਰਿਹਾ, ਕਿਹੋ ਜਿਹਾ ਸੁਨੇਹੇ ਦੇ ਰਿਹਾ? ਕੋਈ ਕਹਿੰਦਾ ਠੀਕ ਹੈ ਜੀ, ਹੌਲੀ ਹੌਲੀ ਚੀਜ਼ਾਂ ਰਫ਼ਤਾਰ ਫੜਨਗੀਆਂ, ਕੋਈ ਕਹਿੰਦਾ ਡੁੱਬੇ ਪਏ, ਮਰੇ ਪਏ, ਔਖਾ ਆ ਕੰਮ।
ਹੁਣ ਜਿਹੜਾ ਆਹ ਵਕਤ ਚੱਲ ਰਿਹਾ ਆ, ਇਹ ਵਕਤ ਬਹੁਤ ਦੇਰ ਬਾਅਦ ਆਇਆ। ਇਸ ਰੀਜਨ ਦਾ ਜਿਹੜਾ ਗ੍ਰਾਫ ਆ ਉਹ ਥੱਲੇ ਨੂੰ ਗਿਆ। ਆਲ ਆਫ ਸਡਨ ਜਦੋਂ ਚੀਜ਼ਾਂ ਚੇਂਜ ਕੀਤੀਆਂ, ਇੰਟਰਸਟ ਰੇਟ ਵਧਣ ਲੱਗੇ, ਨਾਲ ਇਹਨਾਂ ਨੇ ਇਮੀਗ੍ਰੇਸ਼ਨ ਦੀ ਚੂੜੀ ਕੱਸਣ ਲੱਗੇ, ਤਾਂ ਪਿਛਲੇ ਸਾਲ ਤਕਰੀਬਨ 1.25 ਲੱਖ ਤੋਂ ਉੱਪਰ ਜਿਹੜੇ ਸਟੂਡੈਂਟ ਜਾਂ ਵਰਕ ਪਰਮਿਟ ਵਾਲੇ ਉਹ ਆਪਣੇ ਆਪਣੇ ਮੁਲਕਾਂ ਨੂੰ ਵਾਪਸ ਚਲੇ ਗਏ। ਸਾਡੇ ਜਿਹੜਾ ਗੁਆਂਢੀ ਮੁਲਕ ਆ, ਉੱਥੋਂ ਦਾ ਜਿਹੜੇ ਹੁਣ ਪ੍ਰੈਜ਼ੀਡੈਂਟ ਆਏ ਨੇ ਟਰੰਪ ਸਾਹਿਬ, ਉਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਨੀਤੀਆਂ ਨੇ, ਉਹ ਨੀਤੀਆਂ ਜਿਹੜੀਆਂ ਨੇ ਉਹ canada ਦਾ ਲੱਕ ਤੋੜ ਰਹੀਆਂ ਬੇਸਿਕਲੀ।
ਜੀ, ਟਰੰਪ ਸਾਹਿਬ। ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਅਵਤਾਰ ਸਿੰਘ ਪਾਸ਼ ਨੇ ਕਿਸੇ ਸਮੇਂ ਲਿਖਿਆ ਸੀਗਾ, ਵੈਸੇ ਲਿਖਿਆ ਵੀ ਇਹੋ ਜਿਹਾ ਕਿ ਉਹ ਸਤਰ ਅਮਰ ਹੋ ਗਈ ਆ। ਅਵਤਾਰ ਸਿੰਘ ਪਾਸ਼ ਵੀ ਅਮਰ ਹੈ ਕਿ ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ। canada ਆਉਣ ਦਾ ਬਹੁਤ ਸਾਰੇ ਲੋਕਾਂ ਦਾ ਸੁਪਨਾ ਹੁੰਦਾ ਤੇ ਫਿਰ ਜਦੋਂ canada ਆ ਜਾਂਦੇ ਆ ਤੇ canada ਦੇ ਵਿੱਚ ਸਭ ਤੋਂ ਵੱਡਾ ਸੁਪਨਾ ਬਣ ਜਾਂਦਾ ਆ ਆਪਣਾ ਘਰ। ਤੇ ਜਦੋਂ ਆਪਣੇ ਘਰ ਦੀ ਗੱਲ ਚੱਲਦੀ ਹੈ ਤੇ ਫਿਰ ਰਿਐਲਿਟੀ ਜਾਣਨੀ ਪੈਂਦੀ ਹੈ ਕਿ ਮਾਰਕੀਟ ਕੀ ਕਹਿੰਦੀ ਹੈ। ਇੱਥੇ ਮਾਰਕੀਟ ਦੇ ਮੁਤਾਬਕ ਤੁਹਾਡੇ ਸੁਪਨੇ ਛੋਟੇ ਵੱਡੇ ਵੀ ਹੁੰਦੇ ਆ, ਕਈ ਵਾਰੀ ਸੁਪਨੇ ਮਰਦੇ ਵੀ ਆ ਤੇ ਕਈ ਵਾਰੀ ਸੁਪਨੇ ਇੱਕ ਤੋਂ ਬਾਅਦ ਇੱਕ ਪੁੰਗਰ ਵੀ ਪੈਂਦੇ ਨੇ। ਮਾਰਕੀਟ ਦੀ ਰਿਐਲਿਟੀ ਕੀ ਕਹਿੰਦੀ ਹੈ, ਇਹਦੇ ਲਈ ਸਾਨੂੰ ਜਾਣਾ ਪੈਂਦਾ ਰੀਅਲਟਰ ਦੇ ਕੋਲ, ਤੇ ਰੀਅਲਟਰ ਵੀ ਉਹ ਹੋਣਾ ਚਾਹੀਦਾ ਜਿਹੜਾ ਮਾਰਕੀਟ ਦੀ ਐਨ ਨਬਜ਼ ਜਾਣਦਾ ਹੋਵੇ, ਹਰ ਰਗ ਰਗ ਤੋਂ ਵਾਕਿਫ ਹੋਵੇ, ਕਿਹੜੇ ਵੇਲੇ ਕੀ ਹੋ ਸਕਦਾ। ਇਸ ਵੇਲੇ canada ਦੀ ਮਾਰਕੀਟ ਜਿਹੜੀ ਹੈ ਉਹ ਅਜੀਬ ਤਰੀਕੇ ਦੇ ਰੰਗ ਦਿਖਾ ਰਹੀ ਹੈ। ਕੋਈ ਕਹਿੰਦਾ ਅਜੇ ਠਹਿਰੋ, ਇੰਤਜ਼ਾਰ ਕਰੋ, ਬਹੁਤ ਬਿਹਤਰ ਚੀਜ਼ਾਂ ਹੋਣ ਵਾਲੀਆਂ ਨੇ। ਕੋਈ ਇਹ ਕਹਿ ਰਿਹਾ ਕਿ ਨਹੀਂ ਭਾਈ, ਅਜੇ ਔਖਾ ਆ ਕੰਮ, ਤੇ ਕੁਝ ਲੋਕ ਇਹ ਵੀ ਕਹਿੰਦੇ ਆ ਕਿ ਔਖੇ ਦੇ ਵਿੱਚੋਂ ਹੀ ਤਾਂ ਚੰਗੀਆਂ ਚੀਜ਼ਾਂ ਨਿਕਲਦੀਆਂ ਨੇ। ਤੇ ਮਾਰਕੀਟ ਦੀ ਨਬਜ਼ ਫੜਨ ਵਾਲੇ, ਰਗ ਰਗ ਤੋਂ ਵਾਕਿਫ ਰੀਅਲਟਰ ਸਟਨ ਗਰੁੱਪ ਅਲਾਇੰਸ ਤੋਂ ਦੀਪ ਝੱਜ ਜੀ ਸਾਡੇ ਨਾਲ ਮੌਜੂਦ ਨੇ। ਆਪਾਂ ਇਹਨਾਂ ਦੇ ਨਾਲ ਮਾਰਕੀਟ ਦੀਆਂ ਗੱਲਾਂ ਬਾਤਾਂ ਕਰਦੇ ਆ। ਝੱਜ ਸਾਹਿਬ, ਪਹਿਲਾਂ ਤਾਂ ਜੀ ਆਇਆਂ ਨੂੰ।
Thank you ਜੀ, thank you, ਸਤਿ ਸ਼੍ਰੀ ਅਕਾਲ।
ਝੱਜ ਸਾਹਿਬ, ਇਸ ਵੇਲੇ canada ਕੀ ਕਹਿ ਰਿਹਾ, ਕਿਹੋ ਜਿਹਾ ਸੁਨੇਹੇ ਦੇ ਰਿਹਾ? ਕਿਉਂਕਿ ਮਾਰਕੀਟ ਦੇ ਬਾਰੇ ਜਦੋਂ ਗੱਲ ਚੱਲਦੀ ਹੈ ਨਾ, ਜਿੱਦਾਂ ਦਾ ਕਿਸੇ ਦਾ ਤਜਰਬਾ ਹੁੰਦਾ ਆ ਉਹ ਉਦਾਂ ਦੀ ਗੱਲ ਕਰਦਾ। ਕੋਈ ਕਹਿੰਦਾ ਠੀਕ ਹੈ ਜੀ, ਹੌਲੀ ਹੌਲੀ ਚੀਜ਼ਾਂ ਰਫ਼ਤਾਰ ਫੜਨਗੀਆਂ, ਕੋਈ ਕਹਿੰਦਾ ਡੁੱਬੇ ਪਏ ਆ, ਮਰੇ ਪਏ ਆ, ਔਖਾ ਆ ਕੰਮ।
ਹਾਂਜੀ, ਇਹ ਐਕਚੁਅਲੀ ਬੜਾ ਇਹ ਸਵਾਲ ਛੋਟਾ ਨਹੀਂ, ਬਹੁਤ ਵੱਡਾ ਸਵਾਲ ਹੈ, ਕਿਉਂਕਿ ਤੁਸੀਂ ਪੂਰੀ ਰਮਾਇਣ ਸੁਣਨੀ ਚਾਹੁੰਦੇ ਹੋ।
ਜੀ।
ਤੇ ਇਹਦੇ ਜੇ ਆਪਾਂ ਛੋਟਾ ਬਰੀਫਲੀ ਜੇ ਇਹਨੂੰ ਕੁਐਸਚਨ ਨੂੰ ਕਰਕੇ ਦੇਖਦੇ ਹਾਂ ਤਾਂ ਮਾਰਕੀਟ ਹਮੇਸ਼ਾ ਸਟੇਬਲ ਨਹੀਂ ਰਹਿੰਦੀ ਥਰੂ canada ਜੇ ਗੱਲ ਕਰਦੇ ਹਾਂ, ਪਰ ਸਾਡੀ ਜ਼ਿਆਦਾ ਸਪੈਸ਼ਲਿਟੀ ਜਿਹੜੀ ਆ, ਜਿਹੜਾ ਲਾਇਸੈਂਸਡ ਅਸੀਂ ਹੈਗੇ ਆ ਬ੍ਰਿਟਿਸ਼ ਕੋਲੰਬੀਆ ਵਿੱਚ ਬਾਇੰਗ ਐਂਡ ਸੈਲਿੰਗ ਦੇ ਵਿੱਚ, ਤੇ ਜਿਹੜੀ ਮੇਰੀ ਜ਼ਿਆਦਾ ਮੁਹਾਰਤ ਆ ਉਹ GVRD ਦੇ ਵਿੱਚ ਆ, greater Vancouver ਰੀਜਨਲ ਡਿਸਟ੍ਰਿਕਟ ਦੇ ਵਿੱਚ।
ਜੀ। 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 ਜੀ।
ਇੱਥੇ ਰਿਸੈਸ਼ਨ ਇੱਕ ਜਿਹੜਾ ਨਾਮ ਆ, ਇਹ ਆਉਂਦਾ ਜਾਂਦਾ ਰਹਿੰਦਾ ਆ। ਪਰ ਜਿਹੜਾ ਆਹ ਰੀਜਨ ਆ, ਇਹਦੇ ਵਿੱਚ ਰਿਸੈਸ਼ਨ ਜਿਹੜਾ ਆ, ਇਹ ਜੇ ਕਹੀਏ ਤਾਂ 82 83 ਤੋਂ ਬਾਅਦ, 82 1982 83 ਤੋਂ ਬਾਅਦ ਇੰਨਾ ਡੀਪ ਰਿਸੈਸ਼ਨ ਆਇਆ। ਅੱਗੇ ਕੀ ਹੁੰਦਾ ਕਿ ਇਹ ਆਉਂਦਾ ਆ 6 ਮਹੀਨੇ, 7 ਮਹੀਨੇ, ਉਦੋਂ ਬਾਅਦ ਚੀਜ਼ਾਂ ਫੇਰ ਲਾਈਨ ਤੇ ਆ ਜਾਂਦੀਆਂ ਨੇ। ਪਰ ਇਸ ਵਾਰੀ ਬਾਕੀ canada ਦਾ ਇਹਦੇ ਨਾਲੋਂ ਡਿਫਰੈਂਟ ਆ। ਬਾਕੀ canada ਜਿਵੇਂ ਕੈਲਗਰੀ ਹੋਈ, ਐਡਮਿੰਟਨ, ਟੋਰਾਂਟੋ, ਵਿਨੀਪੈਗ, ਕਿਤੇ ਵੀ ਮਾਰਕੀਟ ਹੋਰ ਆ, ਉੱਥੇ ਉਹਨਾਂ ਦੀ ਜਿਹੜੀਆਂ ਬਾਇਲਾਜ਼ ਨੇ, ਜਿਹੜੀਆਂ ਜ਼ੋਨਿੰਗਸ ਨੇ ਜਿਹੜੀਆਂ, ਉਹ ਡਿਫਰੈਂਟ ਨੇ। ਸਾਡੇ ਬਹੁਤ ਸਟ੍ਰਿਕਟ ਆ ਸਾਰਾ ਕੁਝ ਇੱਥੇ। ਸੋ ਉਹਦੇ ਕਰਕੇ ਇੱਥੋਂ ਦੀ ਮਾਰਕੀਟ ਜਿਹੜੀ ਆ, ਉਹ ਕਾਫੀ ਸਟੇਬਲ ਰਹਿੰਦੀ ਆ। ਤੇ ਸਟੇਬਲ ਹੋ ਕੇ, ਰਿਸੈਸ਼ਨ ਦਾ ਮਤਲਬ ਇਹ ਹੁੰਦਾ ਇੱਥੇ ਕਿ ਇੱਕ ਵਾਰੀ ਮਾਰਕੀਟ ਉੱਪਰ ਗਈ, ਫਿਰ ਰੁਕ ਜਾਂਦੀ ਹੈ, ਥੱਲੇ ਨਹੀਂ ਸੀ ਆਉਂਦੀ। ਉਦੋਂ ਬਾਅਦ ਫਿਰ ਥੋੜ੍ਹਾ ਰੁਕ ਕੇ then ਅੱਗੇ ਉਹਦਾ ਗ੍ਰਾਫ ਫਿਰ ਅੱਗੇ ਤੁਰ ਪੈਂਦਾ ਸੀ। ਹੁਣ ਜਿਹੜਾ ਆਹ ਵਕਤ ਚੱਲ ਰਿਹਾ ਆ, ਇਹ ਵਕਤ ਬਹੁਤ ਦੇਰ ਬਾਅਦ ਆਇਆ ਕਿ ਜਿੱਥੇ ਇਸ ਰੀਜਨ ਦਾ ਜਿਹੜਾ ਗ੍ਰਾਫ ਆ, ਉਹ ਥੱਲੇ ਨੂੰ ਗਿਆ ਆ prices wise, asking prices wise. ਤੇ ਉਹਦੇ ਕਈ ਰੀਜ਼ਨਸ ਨੇ। ਵੱਡਾ ਰੀਜ਼ਨ ਇੰਟਰਸਟ ਰੇਟ ਆ, ਕਿਉਂਕਿ ਪਹਿਲੋਂ ਪੈਸਾ ਬਹੁਤ ਸਸਤਾ ਸੀ ਤੇ ਉਹ ਪੈਸਾ ਸਸਤਾ ਹੋਣ ਦੇ ਨਾਲ ਤੁਹਾਡੀਆਂ ਪੇਮੈਂਟਾਂ ਛੋਟੀਆਂ ਹੁੰਦੀਆਂ ਨੇ, ਤੁਹਾਡੀ ਅਫੋਰਡੇਬਿਲਟੀ ਹੁੰਦੀ ਆ। ਦੂਸਰਾ ਇਮੀਗ੍ਰੇਸ਼ਨ ਐਂਡ ਸਟੂਡੈਂਟਸ ਇੱਕ ਬਹੁਤ ਵੱਡਾ ਰੀਜ਼ਨ ਸੀ ਕਿ ਡਿਮਾਂਡ ਐਂਡ ਸਪਲਾਈ, ਕਿ ਤੁਹਾਨੂੰ ਰਹਿਣ ਨੂੰ ਜਗ੍ਹਾ ਚਾਹੀਦੀ ਹੈ, ਜਦੋਂ ਉਹ ਘਟ ਜਾਂਦੀ ਹੈ ਤਾਂ ਉਹਦੇ ਨਾਲ ਪ੍ਰਾਈਸਾਂ ਵੱਧਦੀਆਂ ਨੇ, ਉਹਦੇ ਨਾਲ ਬੇਸਮੈਂਟਾਂ ਦੇ ਕਿਰਾਏ ਵਧੇ, ਸਾਰਾ ਕੁਝ ਹੋਇਆ, ਤਾਂ ਉਹਨਾਂ ਦੀ ਅਫੋਰਡੇਬਿਲਟੀ ਉਹ ਬੈਟਰ ਹੋ ਗਈ। ਆਲ ਆਫ ਸਡਨ ਜਦੋਂ ਚੀਜ਼ਾਂ ਚੇਂਜ ਕੀਤੀਆਂ, ਇੰਟਰਸਟ ਰੇਟ ਵਧਣ ਲੱਗੇ, ਨਾਲ ਇਹਨਾਂ ਨੇ ਇਮੀਗ੍ਰੇਸ਼ਨ ਦੀ ਚੂੜੀ ਕੱਸਣ ਲੱਗੇ, ਉਹਦੇ ਨਾਲ ਬਹੁਤ, ਜੇ ਆਪਾਂ ਹੁਣ CBC ਦੀ ਨਿਊਜ਼ ਦੇਖਦੇ ਹਾਂ ਜਾਂ ਕੈਨੇਡੀਅਨ ਅਦਰ ਨਿਊਜ਼ ਦੇਖਦੇ ਹਾਂ, ਤਾਂ ਪਿਛਲੇ ਸਾਲ ਤਕਰੀਬਨ 1.25 ਲੱਖ ਤੋਂ ਉੱਪਰ ਜਿਹੜੇ ਸਟੂਡੈਂਟ ਜਾਂ ਵਰਕ ਪਰਮਿਟ ਵਾਲੇ, ਉਹ ਆਪਣੇ ਆਪਣੇ ਮੁਲਕਾਂ ਨੂੰ ਵਾਪਸ ਚਲੇ ਗਏ। ਉਹਦੇ ਨਾਲ ਕੀ ਹੋ ਗਿਆ ਕਿ ਕਾਫੀ ਉਹਨਾਂ ਮਾਰਕੀਟ ਦੇ ਵਿੱਚ ਇੱਕ ਜਿਹੜਾ ਗੈਪ ਆ, ਉਹ ਕ੍ਰੀਏਟ ਹੋਣ ਲੱਗ ਗਿਆ ਤੇ ਜਿਹੜੀਆਂ 2400 ਨੂੰ ਰੈਂਟ ਮੰਗਣ ਦੇ ਸੀਗੇ, 1800 ਤੇ ਆ ਗਿਆ। ਪਰ ਪੇਮੈਂਟਸ because interest rate ਵਧਣ ਕਰਕੇ ਨਹੀਂ, ਉਹ ਢਾਈ ਗੁਣਾ ਹੋ ਗਈ।
ਉਹ ਉੱਥੇ ਹੀ ਖੜੀਆਂ।
ਜਿਹੜੀ ਪਹਿਲੋਂ 3000 ਪੇਮੈਂਟ ਸੀ, ਉਹ 7000 ਤੇ ਆ ਗਈ, ਕਿਉਂਕਿ ਇੰਟਰਸਟ ਰੇਟ ਵਧ ਗਏ, ਇਨਕਮ ਘਟ ਗਈ, ਇੰਟਰਸਟ ਰੇਟ ਵਧ ਗਏ। ਤੇ ਨਾਲ ਸਾਡੇ ਜਿਹੜਾ ਗੁਆਂਢੀ ਮੁਲਕ ਆ, ਉੱਥੋਂ ਦਾ ਜਿਹੜੇ ਹੁਣ ਪ੍ਰੈਜ਼ੀਡੈਂਟ ਆਏ ਨੇ ਟਰੰਪ ਸਾਹਿਬ, ਉਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਨੀਤੀਆਂ ਨੇ, ਉਹ ਨੀਤੀਆਂ ਜਿਹੜੀਆਂ ਨੇ, ਉਹ canada ਦਾ ਲੱਕ ਤੋੜ ਰਹੀਆਂ ਬੇਸਿਕਲੀ। ਹਾਂਜੀ।
ਅੱਛਾ, ਇਹਦੇ ਵਿੱਚ ਇੱਕ ਬੜੀ ਹੋਰ ਚੀਜ਼ ਮਹੱਤਵਪੂਰਨ ਹੈ। ਤੁਸੀਂ ਕਿਹਾ ਕਿ ਮਾਰਕੀਟ ਜਿਹੜੀ ਆ ਉਹ ਫਲਕਚੁਏਟ ਕਰਦੀ ਆ, ਉਹ ਅਪ ਡਾਊਨ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ। ਵੈਸੇ ਆਪਾਂ ਉਹ ਕਿਤੇ ਜਾਈਏ ਨਾ ਤੇ ਜਿਹੜਾ ICU ਦੇ ਵਿੱਚ ਉਹਨਾਂ ਨੇ ਮਰੀਜ਼ ਦੇ ਲਾਇਆ ਹੁੰਦਾ, ਇੱਕ ਮੀਟਰ ਲਾਇਆ ਹੁੰਦਾ ਟੀਵੀ ਤੇ, ਉਹ ਵਾਈਬਸ ਚੱਲਦੀਆਂ ਨੇ, ਲਾਈਨ ਚੱਲਦੀ ਹੈ। ਉਹ ਜਦੋਂ ਬਿਲਕੁਲ ਸਟ੍ਰੇਟ ਹੋ ਜਾਂਦੀ, ਇਹਦਾ ਮਤਲਬ ਹੈ ਕਿ ਖਤਮ ਹੈ ਬੰਦਾ ਨਾ। ਉਹ ਅਪ ਡਾਊਨ ਚੱਲਦੀਆਂ ਰਹਿੰਦੀਆਂ ਤੇ ਜਿਉਂਦੇ ਹੋਣ ਦੀ ਨਿਸ਼ਾਨੀ ਹੁੰਦੀ ਹੈ, ਤੇ ਇਹ ਮਾਰਕੀਟ ਦਾ ਅਪ ਡਾਊਨ ਹੋਣਾ ਮਾਰਕੀਟ ਦੇ ਜਿਉਂਦੇ ਹੋਣ ਦੀ ਵੀ ਨਿਸ਼ਾਨੀ ਹੈ।
ਹਾਂਜੀ, ਇਹ ਐਕਚੁਅਲੀ ਕਦੇ ਵੀ ਮਾਰਕੀਟ ਜਿਹੜੀ ਹੁੰਦੀ ਆ, ਸਾਰਿਆਂ ਲਈ ਇੱਕ ਤਰਫਾ ਨਹੀਂ ਹੁੰਦੀ। ਅੱਜ ਜਿਵੇਂ ਬਾਇਰਸ ਮਾਰਕੀਟ ਆ, ਜਿਹੜੇ ਬਾਇਰਸ ਮਾਰਕੀਟ ਆ, because ਉਹਨੂੰ ਕੋਈ ਚੀਜ਼ ਜਿਹੜੀ ਆ ਉਹ 15 ਤੋਂ 20% ਸਸਤੀ ਮਿਲ ਰਹੀ ਆ। ਕਿਉਂਕਿ ਜਿਹੜਾ ਵੈਨਕੂਵਰ ਆ ਜਾਂ ਵੈਨਕੂਵਰ ਦਾ ਆਲਾ ਦੁਆਲਾ ਜਿੱਥੇ ਆਪਾਂ ਬੈਠੇ ਆ, ਇਹ ਦੁਨੀਆ ਦੀ ਅੱਜ ਵੀ ਫੋਰਬਸ ਮੈਗਜ਼ੀਨ ਦੇ ਮੁਤਾਬਿਕ ਸਾਰਿਆਂ ਨਾਲੋਂ ਫੇਵਰਟ ਜਗ੍ਹਾ ਆ ਜਿੱਥੇ ਇਮੀਗ੍ਰੇਸ਼ਨ, ਜਿਹੜਾ ਕੋਈ ਬੰਦਾ ਅਮੀਰ ਆ, ਉਹਨੇ ਜੇ ਇਮੀਗ੍ਰੇਸ਼ਨ ਲੈਣੀ ਆ ਤੇ ਰਹਿਣ ਵਾਸਤੇ, ਕਿਉਂਕਿ ਇੱਥੋਂ ਦਾ ਮੌਸਮ, ਝੀਲਾਂ, ਜਿਹੜਾ ਐਟਮੋਸਫੀਅਰ ਇੱਥੋਂ ਦਾ, ਇਹਦੇ ਨਾਲ ਦਾ ਹੈ ਨਹੀਂ, ਇਹਦੇ ਨਾਲ ਦਾ ਕੋਈ ਮੇਲ ਹੈ ਨਹੀਂ ਕਿਤੇ ਹੋਰ। ਸੋ ਇਹਦੇ ਕਰਕੇ ਇਹ ਇੱਕ ਪਾਰਟ ਹੈਗਾ ਆ ਕਿ ਜਦੋਂ ਬਾਇਰ ਆਉਂਦਾ ਆ, ਉਹਦੀ ਪਹਿਲੀ ਪ੍ਰੈਫਰੈਂਸ ਇਹ ਆ ਵੈਨਕੂਵਰ। ਦੂਜਾ, ਵੈਨਕੂਵਰ 'ਚ ਵੱਡੀ ਪ੍ਰੋਬਲਮ ਇਹ ਆਈ ਹੋਈ ਆ ਕਿ ਸਾਡੇ ਇੱਥੇ GVRD ਦੇ ਵਿੱਚ ਨਹੀਂ, ਸੌਰੀ, ਪੂਰੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਲਾਅ ਹੈਗਾ, ਉਹਨੂੰ ALR, ਇੱਕ ਜ਼ੋਨਿੰਗ ਆ, ਉਹਨੂੰ ਐਗਰੀਕਲਚਰ ਲੈਂਡ ਰਿਜ਼ਰਵ ਕਹਿੰਦੇ ਆ ਉਹਨੂੰ। ਉਹ ਫੋਰਚੂਨੇਟਲੀ ਜਾਂ ਅਨਫੋਰਚੂਨੇਟਲੀ ਉਹ ਇਸ ਏਰੀਏ ਦੇ ਦੁਆਲੇ ਸਾਰਿਆਂ ਨਾਲੋਂ ਵੱਧ ਐਗਰੀਕਲਚਰ ਲੈਂਡ ਆ। ਇਸ ਤੋਂ ਬਾਅਦ ਜਦੋਂ ਆਪਾਂ ਅਪ ਨਾਰਥ ਨੂੰ ਤੁਰੇ ਜਾਂਦੇ ਆ, ਈਸਟ ਨੂੰ ਚਲੇ ਜਾਂਦੇ ਆ ਬ੍ਰਿਟਿਸ਼ ਕੋਲੰਬੀਆ ਦੇ, ਤਾਂ ਤੁਹਾਨੂੰ ਬਹੁਤ ਘੱਟ ਐਗਰੀਕਲਚਰ ਲੈਂਡ ਮਿਲੂਗਾ। ਐਗਰੀਕਲਚਰ ਲੈਂਡ ਤਕਰੀਬਨ 5-6% ਹੀ ਆ ਪੂਰੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਸੋ ਇੱਥੇ ਹਰੇਕ ਪ੍ਰੋਵਿੰਸ ਕੰਟੇਨ ਕਰਨਾ ਚਾਹੁੰਦੀ ਆ ਕਿ ਕੱਲ੍ਹ ਨੂੰ ਜੇ ਕੋਈ ਹੋਵੇ, ਅਸੀਂ ਅਲੱਗ ਹੁੰਦੇ ਆ ਤੇ ਸਾਡੇ ਕੋਲ ਮੈਕਸੀਮਮ ਖਾਣ ਵਾਸਤੇ, ਉਗਾਉਣ ਵਾਸਤੇ ਜ਼ਮੀਨ ਹੋਣੀ ਚਾਹੀਦੀ ਹੈ। ਇਸ ਕਰਕੇ ਜਿਹੜੀ ਇੱਥੋਂ ਦੀ ਡਿਵੈਲਪਮੈਂਟ ਆ, ਉਹਦਾ ਇਹ ਇਸ਼ੂ ਆ ਕਿ ਅਸੀਂ ਅਲਬਰਟਾ ਵਾਂਗੂ ਡਿਵੈਲਪ ਨਹੀਂ ਕਰ ਸਕਦੇ, ਅਸੀਂ ਓਂਟਾਰੀਓ ਵਾਂਗੂ ਜਾਂ ਸਸਕੈਚੁਅਨ। ਉੱਥੇ ਤਾਂ ਹੈਗਾ ਤੁਸੀਂ ਪਾਣੀ ਦਾ ਨਿਕਾਸ ਤੇ ਪਾਣੀ, ਫਰੈਸ਼ ਵਾਟਰ ਪ੍ਰੋਵਾਈਡ ਕਰੋ ਤੇ ਤੁਸੀਂ ਸਬ ਡਿਵੀਜ਼ਨਾਂ ਬਣਾਓ, ਕਿਉਂਕਿ ਉਹਨਾਂ ਕੋਲੇ ਅਬੰਡੈਂਸ ਲੈਂਡ ਹੈਗਾ ਜਿੱਥੇ ਉਹ ਖੇਤੀਬਾੜੀ ਕਰ ਸਕਦੇ ਆ। ਸਾਡੇ ਕੋਲੇ ਉਹ ਹੱਥ ਬੰਨੇ ਆ ਇੱਥੇ। ਸੋ ਇਸ ਕਰਕੇ ਇੱਥੇ ਚੀਜ਼ਾਂ ਮਹਿੰਗੀਆਂ ਪਹਿਲੋਂ ਹੀ ਸੀਗੀਆਂ ਤੇ ਇੱਥੋਂ ਦਾ ਸਿਰਫ ਲਾਈਫ ਸਟਾਈਲ ਨੂੰ ਕੰਟੇਨ ਕਰਨਾ ਹੀ ਇੱਕ ਲਾਈਫ ਸਟਾਈਲ ਆ। ਵੀ ਇਹਨੂੰ ਕੰਟੇਨ ਕਰਨਾ ਹੀ ਲਾਈਫ ਸਟਾਈਲ ਆ ਵੀ ਉਹ ਅੱਛਾ ਵੈਨਕੂਵਰ ਰਹਿੰਦੇ ਹੋ, ਉਹ ਯਾਰ ਤੁਸੀਂ ਤਾਂ 8-8 ਹਜ਼ਾਰ ਡਾਲਰ ਤੁਹਾਡੀਆਂ ਪੇਮੈਂਟ ਆ, ਇੰਨਾ ਤੁਸੀਂ ਕਿਵੇਂ ਕੰਟੇਨ ਕਰਦੇ? ਕਹਿੰਦਾ ਵੀ ਇੱਥੇ ਰਹਿਣ ਦੀ ਕਾਸਟ ਆ ਇਹ। ਕਾਸਟ ਆਫ ਡੂਇੰਗ ਬਿਜ਼ਨਸ ਹੁੰਦਾ ਜਿਵੇਂ, ਇਹ cost of living a luxurious life. ਇੱਥੋਂ ਦੀ ਇਹ ਲਗਜ਼ਰੀ ਲਾਈਫ ਆ, ਇਹਨੂੰ ਲੋਕਾਂ ਨੇ ਆਨੰਦ ਲੈਣ ਲਈ ਇੰਨੇ ਪੈਸੇ ਲਾਉਣੇ ਪੈਂਦੇ ਆ।
ਅੱਛਾ, ਆਨੰਦ ਦੀ ਤੁਸੀਂ ਗੱਲ ਕਰਤੀ ਆ। ਜਿਹੜਾ ਆਨੰਦ ਹੁੰਦਾ ਨਾ, ਉਹ ਕਹਿੰਦੇ ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੇ। ਮਤਲਬ ਜੋ ਤੁਹਾਨੂੰ ਆਪਣੇ ਘਰ ਦੇ ਵਿੱਚ ਆਨੰਦ ਮਿਲਣਾ ਨਾ, ਤੇ ਉਹ ਤੁਸੀਂ ਜਿੱਥੇ ਮਰਜ਼ੀ ਘੁੰਮ ਲਓ, ਤੁਹਾਨੂੰ ਆਨੰਦ ਨਹੀਂ ਮਿਲਣਾ। ਤੇ ਇਹੀ ਇਸ ਵੇਲੇ ਜਦੋਂ BC ਦੀ ਤੁਸੀਂ ਗੱਲ ਕਰਦੇ, ਇਹੀ ਸਭ ਤੋਂ ਵੱਡਾ ਜਿਹੜਾ ਸਿਆਪਾ ਕਿ ਘਰ ਲੈਣਾ ਬੜਾ ਔਖਾ ਹੋ ਜਾਂਦਾ ਇੱਥੇ। ਮਾਰਕੀਟ ਘਰਾਂ ਦੀ ਵੀ ਇਸ ਵੇਲੇ ਕੁਝ ਕਹਿ ਰਹੀ ਹੈ।
ਇਹਦੇ 'ਚ ਦੋ ਤਿੰਨ ਚੀਜ਼ਾਂ ਨੇ ਇਹ ਸਵਾਲ ਦੇ ਵਿੱਚ ਵੀ। ਇੱਕ ਤਾਂ ਹੁੰਦਾ ਕਿ ਆਪਾਂ ਜਦੋਂ ਕੈਨੇਡਾ ਆਉਂਦੇ ਆ ਨਾ, ਜਦੋਂ ਆਪਣਾ ਮੁਲਕ, ਖਾਸ ਕਰ ਆਪਾਂ ਤਾਂ ਚਲੋ ਆਪਾਂ ਤਾਂ ਪੰਜਾਬ ਦੀ ਗੱਲ ਕਰਦੇ ਜ਼ਿਆਦਾ, ਪੰਜਾਬੀ ਸ਼ੋਅ ਆਪਣਾ, ਆਪਾਂ ਬੈਟਰ ਲਾਈਫ ਲਈ ਦੋ ਦੋ ਤਰ੍ਹਾਂ ਦੇ ਬੰਦੇ ਆਉਂਦੇ। ਇੱਕ ਹੈਗਾ ਬੈਟਰ ਲਾਈਫ ਲਈ, ਇੱਕ ਹੈਗਾ EMPLOYMENT, ਜਾਂ ਉਹਨਾਂ ਨੇ ਆਪਣਾ ਉੱਥੇ ਕੰਮ ਨਹੀਂ ਮਿਲਦਾ, ਇੱਥੇ ਕੰਮ ਕਰਕੇ ਚਾਰ ਪੈਸੇ ਜੋੜਨੇ ਹਨ।
ਕੋਈ ਵੀ ਸਿਸਟਮ ਦੇ ਵਿੱਚ ਜਾਂਦੇ ਆ ਤਾਂ ਪਹਿਲਾਂ ਤੁਹਾਨੂੰ ਉੱਥੋਂ ਦਾ ਲਾਈਫ ਸਟਾਈਲ ਨੂੰ ਅਡਾਪਟ ਕਰਨਾ ਪੈਂਦਾ।
ਜੀ।
ਜਦੋਂ ਪਹਿਲੋਂ ਪਹਿਲੋਂ ਆਏ ਸੀ, ਉਦੋਂ ਲਾਈਫ ਸਟਾਈਲ ਇਹ ਹੁੰਦਾ ਸੀ, 5 ਦਿਨ ਕੰਮ ਕਰੋ 8 ਘੰਟੇ, ਉਹ ਤੋਂ ਬਾਅਦ ਤੁਸੀਂ 2 ਦਿਨ ਬੱਚਿਆਂ ਨਾਲ ਟਾਈਮ ਸਪੈਂਡ ਕਰਦੇ ਹੋ।
ਜੀ।
ਇਹ ਲਾਈਫ ਸਟਾਈਲ ਸੀਗਾ। ਕਿਤੇ ਘੁੰਮਣ ਜਾਂਦੇ ਹੋ, ਕੁਛ ਕਰਦੇ ਹੋ। ਉਹ ਹੌਲੀ ਹੌਲੀ ਸਾਡੇ 'ਚ ਇੱਕ ਜਿਹੜੀ ਸਾਡੀ ਗਰੋਥ ਦਾ ਰੀਜ਼ਨ ਵੀ ਆ ਤੇ ਸਾਡੀ ਇੱਕ ਡੁੱਬਣ ਦਾ ਰੀਜ਼ਨ ਵੀ ਬਣਦਾ।
ਜੀ।
ਗਰੋਥ ਦਾ ਰੀਜ਼ਨ ਇਹ ਹੈ ਕਿ ਜਦੋਂ ਅਸੀਂ ਇੱਕ ਦੂਸਰੇ ਨੂੰ ਦੇਖਦੇ ਹਾਂ ਵੀ ਇਹਨੇ ਕੁਛ ਚੰਗਾ ਕੀਤਾ, ਤਾਂ ਇੱਕ ਸਾਡੇ ਕੰਪੀਟੀਟਿਵ ਮਾਈਂਡ ਆ ਸਾਡਾ, ਆਪਾਂ ਵੀ ਕਰਨਾ ਚਾਹੁੰਦੇ ਹਾਂ ਵੀ ਜੇ ਉਹਨੇ ਕਿੱਲਾ ਲਿਆ ਤਾਂ ਨਾਲ ਮੈਂ ਵੀ ਕਿੱਲਾ ਜੋੜਾਂ, ਜੇ ਉਹਨੇ ਟਰੱਕ ਲਿਆ ਮੈਂ ਵੀ ਲਵਾਂ, ਜੇ ਉਹਨੇ ਦੁਕਾਨ ਲਈ ਮੈਂ ਵੀ ਲਵਾਂ।
ਹੂੰ ਜੀ। ਹੂੰ
ਪਰ ਉਹ ਕਈ ਵਾਰੀ ਕਰਦੇ ਕਰਦੇ ਆਪਾਂ ਕੰਪੀਟੀਸ਼ਨ, ਉਹਨੇ ਵੱਡਾ ਘਰ, ਮੈਂ ਵੱਡਾ ਘਰ, ਉਹਦੇ 4 ਬੈੱਡਰੂਮ, ਮੇਰੇ 6, ਹੈ ਨਾ, ਜ਼ਰੂਰਤ ਦੀ ਹੈ ਜਾਂ ਨਹੀਂ ਹੈ, ਥੱਲੇ ਕੀ ਬਣਾਉਣਾ, ਉੱਤੇ ਕੀ ਬਣਾਉਣਾ, ਉਹ ਸਾਰਾ ਕੁਛ।
ਜੀ।
ਉਸ ਚੱਕਰ ਦੇ ਵਿੱਚ ਜਿਹੜਾ ਅਸੀਂ ਪੈ ਗਏ ਜਦੋਂ, ਉਹਦੇ ਨਾਲ ਉਹ ਦੌੜ ਦੇ ਵਿੱਚ ਇੱਕ ਪੈਸਾ ਸਸਤਾ ਮਿਲ ਰਿਹਾ ਸੀਗਾ ਤੇ ਇੱਕ ਉਹ ਦੌੜ ਨਾਲ ਜਾਰੀ ਰੱਖੀ।
ਹੂੰ
ਜਿਹੜੀ ਅਸਲੀ ਕਦਰਾਂ ਨੇ ਵੀ ਆਪਾਂ ਹੋਰ ਵੀ ਜ਼ਿੰਦਗੀ ਇੰਜੋਏ ਕਰਨੀ ਹੈ, ਉਹ ਜ਼ਿੰਦਗੀ ਚਾਹੇ ਸਵੇਰੇ ਉੱਠ ਕੇ ਤੁਰਨ ਦੀ ਹੋਵੇ, ਚਾਹੇ ਚੰਗੇ ਜਿੰਮ ਜਾਣ ਦੀ, ਚਾਹੇ ਤੁਸੀਂ ਕੋਈ ਹੋਰ ਐਕਟੀਵਿਟੀਜ਼ ਬੋਟਿੰਗ ਦੀ, ਸਕੀਇੰਗ ਦੀ, ਕੈਂਪਿੰਗ ਦੀ ਕਰਨੀ, ਉਹ ਚੀਜ਼ਾਂ ਤੋਂ ਅਸੀਂ ਕਾਫੀ ਪਾਸੇ ਹਟ ਗਏ।
ਜੀ। ਹੂੰ ਬਿਲਕੁਲ।
ਸਿਰਫ ਸਾਡਾ 2-3 ਥਾਵਾਂ 'ਤੇ ਧਿਆਨ ਰਹਿ ਗਿਆ। ਇੱਕ ਤਾਂ ਹੈਗਾ ਵੱਡੇ ਘਰ, ਵੱਡੇ ਵਿਆਹ ਤੇ ਉਦੋਂ ਬਾਅਦ ਵੱਡੇ ਬਿਜ਼ਨਸ।
ਹੂੰ ਜੀ।
ਤਾਂ ਉਹਦੇ ਨਾਲ ਕੀ ਹੋ ਗਿਆ, ਤੁਹਾਡਾ ਲਾਈਫ ਦਾ ਜਿਹੜਾ ਅਸਲੀ ਜਿਹੜਾ ਮਨੋਰਥ ਆ ਉਹ ਆਪਾਂ ਗਵਾ ਲੈਂਦੇ ਹਾਂ। ਜੇ ਚੀਜ਼ਾਂ ਨੂੰ ਅਸੀਂ ਇੱਕ ਲਾਈਨ 'ਚ ਰੱਖੀਏ, ਆਪਣੇ ਖਰਚਿਆਂ ਨੂੰ ਤੇ ਬਾਕੀ ਸਿਸਟਮ ਨੂੰ ਸਮਝੀਏ, ਆਹ ਮੁਲਕ ਦੀਆਂ ਕਦਰਾਂ ਕੀਮਤਾਂ ਨੂੰ ਸਮਝੀਏ ਤੇ ਇੱਥੋਂ ਆਪਾਂ ਨੂੰ ਕੀ ਦੇ ਰਿਹਾ ਹੋ ਰਹੇ, ਇਹ ਕਿਹੋ ਜਿਹਾ ਸੋਹਣਾ ਐਟਮੋਸਫੀਅਰ ਆ, ਕਿੰਨੀ ਸੋਹਣੀ ਡੈਮੋਕ੍ਰੇਸੀ ਦਾ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਨੇ, ਫਰੀਡਮ ਆਫ ਸਪੀਚ ਹੈਗੀ ਆ ਇੱਥੇ, ਤੁਹਾਨੂੰ ਪ੍ਰੋਟੈਕਸ਼ਨ ਆ, ਸਾਰਾ ਕੁਛ।
ਹੂੰ ਜੀ।
ਉਹ ਚੀਜ਼ਾਂ ਦਾ ਆਪਾਂ ਕਾਫੀ ਹੱਦ ਤੱਕ ਫਾਇਦਾ ਵੀ ਲੈਂਦੇ ਹਾਂ ਤਾਂ ਉਹਦਾ ਹੁਣ ਆਪਾਂ ਨੁਕਸਾਨ ਵੀ ਭੁਗਤ ਰਹੇ ਹਾਂ।
ਮੈਂ ਨਾ ਘਰ ਵਾਲੀ ਗੱਲ ਤੋਰਦੇ ਤੋਰਦੇ ਤੁਸੀਂ, ਕਿਉਂਕਿ ਆਪਾਂ ਪ੍ਰੋਗਰਾਮ ਤੋਂ ਪਹਿਲਾਂ ਵੀ ਕੁਝ ਇਹੋ ਜਿਹੀਆਂ ਗੱਲਾਂ ਕਰ ਰਹੇ ਸੀਗੇ, ਸਾਡਾ ਪੰਜਾਬੀਆਂ ਦਾ ਸੁਭਾਅ ਵੀ ਇਹੋ ਜਿਹਾ, ਬਿਰਤੀ ਵੀ ਸਾਡੀ ਇਹੋ ਜਿਹੀ ਹੋ ਗਈ ਹੈ ਕਿ ਕੁਦਰਤ ਤੋਂ ਅਸੀਂ ਆਪਣੇ ਆਪ ਨੂੰ ਇਸ ਵੇਲੇ ਟੁੱਟੇ ਹੋਏ ਮਹਿਸੂਸ ਕਰਦੇ, ਜਦ ਕਿ ਸਾਡੇ ਗੁਰੂ ਸਾਹਿਬਾਨ ਬਾਬੇ ਨਾਨਕ ਨੇ ਵੀ ਜਿਹੜਾ ਉਹ ਖੇਤੀ ਕੀਤੀ, ਦੇਖੋ ਕਿੰਨਾ ਲੰਬਾ ਸਮਾਂ ਉਹ ਕੁਦਰਤ ਦੇ ਨਾਲ ਜਾ ਕੇ ਜਿਹੜਾ ਉਹ ਰਹਿ, ਜਿੱਥੇ ਵੀ ਗਿਆ ਕੁਦਰਤ ਦੇ ਨੇੜੇ ਨੇੜੇ ਰਹਿ। ਅਸੀਂ ਬਾਬੇ ਨਾਨਕ ਦੇ ਫਲਸਫੇ ਨੂੰ ਅਸਲ ਦੇ ਵਿੱਚ ਸਮਝ ਹੀ ਨਹੀਂ ਸਕੇ, ਅਸੀਂ ਕੁਦਰਤ ਦੇ ਨੇੜੇ ਜਾਂਦੇ ਹੀ ਨਹੀਂ ਆ। ਸਾਨੂੰ ਘਰ ਦੇ ਵਿੱਚ ਵੀ ਇਸ ਵੇਲੇ ਪੰਜਾਬ ਦੇਖ ਲਓ, ਇੱਥੇ ਮੈਂ ਰੁੱਖ ਦਰਖਤ ਦੇਖਦਾ ਚੰਗਾ ਲੱਗਦਾ। ਸਾਡੇ ਉੱਥੇ ਕਨਸੈਪਟ ਇਹ ਹੋ ਗਿਆ ਕਿ ਘਰ ਵੱਡਾ ਹੋਣਾ ਚਾਹੀਦਾ, ਉਹੀ ਇੱਥੇ ਆਉਣੀਆਂ ਚੀਜ਼ਾਂ, ਘਰ ਵੱਡਾ ਹੋਣਾ ਚਾਹੀਦਾ ਤੇ ਘਰ ਦੇ ਵਿੱਚ ਜੇ ਰੁੱਖ ਆ ਉਹ ਕਹਿੰਦੇ ਨਹੀਂ ਪੱਤੇ ਡਿੱਗਦੇ ਆ, ਖਲਾਰਾ ਪੈਂਦਾ, ਕੱਟ ਦਿਓ ਇਹਨੂੰ, ਵੱਢ ਦਿਓ, ਚੱਕ ਦਿਓ।
ਬਹੁਤ ਸੋਹਣੀ ਗੱਲ ਹੈ, ਕਿਉਂਕਿ ਇੱਥੇ ਵੀ ਜਦੋਂ ਘਰ ਬਣਦੇ ਨੇ, ਸਾਡਾ ਪਹਿਲਾ ਕੰਮ ਉਹ ਕਹਿੰਦੇ ਨੇ ਜਿਹੜੇ ਸਾਡੀ ਕਿਉਂਕਿ ਬਿਰਤੀ ਪਿੱਛੋਂ ਤਾਂ ਆਪਾਂ ਜ਼ਿਆਦਾ ਖੇਤੀਬਾੜੀ ਨਾਲ ਸੰਬੰਧਿਤ ਵਾਧੇ ਆਉਂਦੇ ਆ, ਆਪਣਾ ਦੋ ਚੀਜ਼ਾਂ ਨਾਲ ਬਹੁਤ ਵੱਡਾ ਵੈਰ ਰਿਹਾ ਉੱਥੇ, ਇੱਕ ਦਰਖਤ ਨਾਲ, ਇੱਕ ਸੱਪ ਨਾਲ, ਤੇ ਦੋਨੇ ਹੀ ਤੁਹਾਡੇ ਮਿੱਤਰ ਨੇ।
ਹੂੰ ਜੀ। ਹੂੰ <laughs> ਠੀਕ ਹੈ ਜੀ।
ਇੱਥੇ ਆ ਕੇ ਵੀ ਸਾਡਾ ਇਹ ਬਿਰਤੀ ਹੈ ਕਿ ਘਰ ਬਹੁਤ ਸੋਹਣੇ ਬਣੇ ਨੇ।
ਜੀ।
ਤੁਸੀਂ ਹੁਣ ਵੀ ਜਾਓਗੇ ਨਾ, ਕਿਸੇ ਘਰ ਜਾਇਓ, ਤੁਹਾਨੂੰ ਲਾਇਬ੍ਰੇਰੀ ਨਹੀਂ ਮਿਲੂਗੀ, ਤੁਹਾਨੂੰ ਬਾਹਰ ਜ਼ਰੂਰ ਮਿਲੂਗੀ।
ਹੂੰ ਇਹ ਤਾਂ ਬਿਲਕੁਲ ਹੈ, ਇਹ ਪੱਕੀ ਗੱਲ ਹੈ।
ਜੇ ਲਾਇਬ੍ਰੇਰੀ ਮਿਲਣੀ, ਫਿਰ ਆਪਾਂ ਕਹਿੰਦੇ ਬੱਚਿਆਂ ਨੂੰ ਇੱਕ ਉਹ ਆਹ ਫੋਨ ਦੇ ਉੱਤੋਂ ਲਾਇਬ੍ਰੇਰੀ ਨਹੀਂ ਬਣਦੀਆਂ।
ਜੀ।
ਕਿਤਾਬ ਪੜ੍ਹਨੀ, ਕਿਤਾਬ ਨੇ ਇੱਕ ਤੁਹਾਨੂੰ ਸਿਸਟਮੈਟਿਕਲੀ ਕਿਤਾਬ ਲਿਖੀ ਜਾਂਦੀ ਆ, ਉਹਨੂੰ ਕਿਸੇ ਤਰੀਕੇ ਨਾਲ ਕਿਸੇ ਪਾਸੇ ਦਸ਼ਾ ਵੱਲ ਲੈ ਕੇ ਜਾਂਦਾ।
ਜੀ।
ਹੁਣ ਆਪਾਂ ਫੋਨ ਆ ਸਾਡੇ ਕੋਲੇ, ਸਾਰੀ WhatsApp ਖੋਲ੍ਹ ਲਿਆ, ਉਹ ਤੋਂ ਬਾਅਦ ਆਹ ਖੋਲ੍ਹ ਲਿਆ, ਤੁਹਾਨੂੰ 10 ਮਿੰਟਾਂ ਨੂੰ ਪੁੱਛੋ ਤੁਸੀਂ ਕਿਹੜੀ ਚੀਜ਼ ਕਿਹੜਾ ਕੀ ਦੇਖਿਆ, ਨੋਬਡੀ ਨੋਜ਼ ਕੀ ਦੇਖਿਆ।
ਹੂੰ
ਸੋ ਇਹ ਚੀਜ਼ਾਂ ਵਾਸਤੇ ਕੋਈ ਵੀ ਲਾਈਫ ਸਟਾਈਲ ਨੂੰ ਮੇਨਟੇਨ ਕਰਨਾ, ਉਹ ਤੋਂ ਬਾਅਦ ਕੋਈ ਬਿਜ਼ਨਸ ਨੂੰ ਮੇਨਟੇਨ ਕਰਨਾ, ਉਹਦਾ ਇੱਕ ਇੱਕ ਕ੍ਰਾਈਟੇਰੀਆ ਹੁੰਦਾ।
ਹੂੰ
ਤੁਹਾਨੂੰ A B C D ਹੀ ਜਾਣਾ ਪੈਂਦਾ, 1 2 3 ਹੀ ਜਾਣਾ ਪੈਂਦਾ।
ਜੀ। ਬਿਲਕੁਲ।
1 ਤੋਂ 100 ਦੇ ਜਾਓਗੇ, ਵਿਚਾਲੇ ਜਿਹੜੇ 99 ਗਾਇਬ ਹੋ ਗਈਆਂ, ਉਹ ਡੁੱਬਣੇ ਹੀ ਡੁੱਬਣੇ ਨੇ।
ਹੂੰ
ਸੋ ਇਸ ਕਰਕੇ ਚੀਜ਼ਾਂ ਹੌਲੀ ਹੌਲੀ ਗਰੋ ਹੁੰਦੀਆਂ ਨੇ। ਪਰ ਹੁੰਦਾ ਇਹ ਹੈ ਕਿ ਜਦੋਂ ਆਪਾਂ ਇੱਥੇ ਆਉਂਦੇ ਹਾਂ, ਨਵੇਂ ਆਉਂਦੇ ਹਾਂ, ਤਾਂ ਸਾਡਾ ਦਿਲ ਕਰਦਾ ਹੁੰਦਾ ਵੀ ਜਿਹੜਾ 10 ਸਾਲ ਪਹਿਲੋਂ ਆਇਆ, ਮੈਂ ਕੱਲ੍ਹ ਨੂੰ ਇਹ ਨਾਲ ਰਲ ਜਾ।
ਜੀ।
ਉਹਦੇ ਲਈ ਫਿਰ ਆਪਾਂ ਰਿਸਕ ਲੈਂਦੇ ਹਾਂ ਜ਼ਿਆਦਾ।
ਹੂੰ
ਉਹ ਰਿਸਕ ਲੈਣਾ ਕਾਹਦਾ ਹੈ? ਉਹ ਬੈਂਕਾਂ ਥਰੂ ਲੈਣਾ ਹੁੰਦਾ, ਜਾਂ ਜਿਹੜਾ ਘਰ ਦੇ ਵਿੱਚ ਚਾਰ ਪੇਮੈਂਟ ਲਾਈਆਂ ਨੇ, ਉਹਦੇ ਅਗੇਂਸਟ ਲਾਈਨ ਆਫ ਕ੍ਰੈਡਿਟ ਚੱਕ ਕੇ ਲੈਂਦੇ ਆ।
ਜੀ।
ਉਸ ਤੋਂ ਬਾਅਦ ਉਹ ਇੰਟਰਸਟ ਰੇਟ ਠੀਕ ਆ, ਤੁਹਾਡਾ ਕੰਮ ਚੱਲੀ ਜਾਂਦਾ, ਤੁਸੀਂ ਲਾਈ ਜਾਂਦੇ ਹੋ, ਚੱਲੀ ਜਾਊਗਾ।
ਹੂੰ
ਪਰ ਜਦੋਂ ਇੰਟਰਸਟ ਨੇ ਇੱਕ ਵਾਰੀ ਹੁਣ ਜਿਵੇਂ ਸ਼ੁਰੂ ਹੋਇਆ, ਉਹ ਹਰੇਕ ਮਹੀਨੇ 0.25 ਪੁਆਇੰਟ ਜੋ ਲੱਗੇ ਚੱਕਣ ਉਹ, ਤਾਂ ਮੈਂ ਲਿਟਰਲੀ ਦੋ ਤਿੰਨ ਵਾਰੀ ਇਹ ਹੋਇਆ, ਮੈਂ ਮਕੈਨਿਕ ਦੇ ਖੜਾ ਸੀ, ਮੈਂ ਉੱਥੇ ਦੱਸਿਆ ਜਾ ਕੇ, ਮੈਂ ਕਿਹਾ ਅੱਜ ਇੰਟਰਸਟ ਰੇਟ ਅੱਜ ਫਿਰ ਪੁਆਇੰਟ ਬੇਸ 0.25 ਚੱਕਤਾ।
ਜੀ। ਜੀ।
ਤੇ ਇੱਕ ਮੁੰਡਾ ਪੇਮੈਂਟ ਕਰਨ ਲੱਗਿਆ ਸੀ ਆਪਣੀ, ਤੇ ਉਹਦਾ ਨੇ ਮੂੰਹ ਉੱਡ ਗਿਆ।
ਹੂੰ
ਮੈਨੂੰ ਕਹਿੰਦਾ, "ਭਾਜੀ, ਤੁਹਾਨੂੰ ਕਿਵੇਂ ਪਤਾ?" ਮੈਂ ਕਿਹਾ, ਨਿਊਜ਼ ਵੀ ਮੈਂ ਚਲੋ ਮੇਰਾ ਬਿਜ਼ਨਸ ਸਾਨੂੰ ਤਾਂ ਦੇਖਦੇ ਆ।
ਜੀ। ਹੂੰ
ਕਹਿੰਦਾ, ਪਹਿਲੋਂ ਹੀ ਜਿਹੜੀਆਂ ਪੇਮੈਂਟਾਂ ਨੇ ਉਹ ਲੱਕ ਤੋੜਿਆ ਹੋਇਆ, ਇਹ ਹੁਣ 0.25, ਮਤਲਬ ਹੁਣ ਜੇ ਬੰਦੇ ਨੇ ਮਿਲੀਅਨ ਡਾਲਰ ਦੀ ਪੇਮੈਂਟ ਚੱਕਣੀ ਆ, ਤਾਂ ਉਹਨੂੰ ਪਤਾ ਆ ਕਿ 0.25 ਦਾ ਮਤਲਬ ਕੀ ਹੁੰਦਾ ਹੈ।
ਹੂੰ ਜੀ।
ਸੋ ਜਦੋਂ ਪੈਰ ਪਸਾਰਨੇ ਨੇ, ਉਹਦਾ ਇੱਕ ਤਰੀਕਾ ਆ।
ਬਿਲਕੁਲ।
ਦੂਸਰਾ ਇੱਕ ਹੋਰ ਇਹ ਆ ਗਿਆ ਕਿ ਅਸੀਂ ਇੱਥੇ ਸਾਰੇ ਜਿੰਨੇ ਵੀ ਜ਼ਿਆਦੇ, ਸਾਡਾ 80% ਜਿਹੜਾ ਬਿਜ਼ਨਸ ਆ, ਉਹ ਘਰਾਂ ਦੁਆਲੇ ਹੀ ਆ, ਕਿਉਂਕਿ ਘਰ ਹੀ ਬਣਾਉਂਦੇ ਆ, ਘਰ ਹੀ ਵੇਚਦੇ ਆ, ਉਸ ਤੋਂ ਬਾਅਦ ਹੋਰ ਬਣਾਉਣ ਲੱਗ ਜਾਂਦੇ।
ਹੂੰ ਬਿਲਕੁਲ। ਜੀ।
ਹੁਣ
ਤੇ ਘਰ ਬਣਾ ਕੇ ਘਰ 'ਚ ਕਿਰਾਏਦਾਰ ਰੱਖ ਕੇ ਉਹਦੇ 'ਚੋਂ ਵੀ ਬਿਜ਼ਨਸ ਕਰਦੇ ਆ।
ਹਾਂ, ਫਿਰ ਥੱਲੇ ਬੇਸਮੈਂਟ ਆ, ਕਿਰਾਏ ਤੇ ਹੁੰਦੇ ਆ, ਕਿਉਂਕਿ ਜਦੋਂ ਤੁਸੀਂ ਲੋਨ ਲਈ ਕੁਆਲੀਫਾਈ ਹੋਣਾ, ਬੈਂਕ ਨੇ ਪੁੱਛਣਾ ਤੇਰੀ ਹੋਰ ਇਨਕਮ ਕਿੱਥੋਂ ਕ੍ਰੀਏਟ ਕਰਨੀ।
ਜੀ।
ਉਹ ਕ੍ਰੀਏਟ ਕਰਨ ਲਈ ਫਿਰ ਸਾਨੂੰ ਸਾਡੇ ਕੋਲ ਦੋ ਸਵੀਟਾਂ ਨੇ ਥੱਲੇ, ਹਨਾ ਜੀ, ਸਾਡਾ ਤਾਂ 5000 ਆਉਂਦਾ ਥੱਲੇ, ਹਨਾ, ਉਹ ਉਹਨਾਂ ਨੇ ਤਾਂ ਉਹ ਚੀਜ਼ਾਂ ਪਾ ਦੇਣੀਆਂ ਨੇ ਤੁਹਾਡੀਆਂ।
ਜੀ। ਬਿਲਕੁਲ।
ਤੁਹਾਨੂੰ 5 ਆਵੇ, ਤੁਹਾਨੂੰ 4 ਆਵੇ, ਕੱਲ੍ਹ ਨੂੰ ਤੁਹਾਨੂੰ 3 ਆਵੇ, ਉਹ ਬੈਂਕ ਦੀ ਹੈਡੇਕ ਨਹੀਂ।
ਹੂੰ ਬਿਲਕੁਲ।
ਉਹਨਾਂ ਨੇ ਤੁਹਾਨੂੰ ਲੋਨ ਦਿੱਤਾ, ਉਹਨਾਂ ਨੇ ਤੁਹਾਡੀ ਪੇਮੈਂਟ ਸੈੱਟ ਕਰਤੀ, ਤੁਸੀਂ ਸਾਈਨ ਕਰਤੇ, ਉਹ ਤੋਂ ਬਾਅਦ ਜੇ ਨਹੀਂ ਪੇ ਕਰੋਗੇ ਤਾਂ ਉਹ ਮੁੜ ਕੇ ਅਗਲੇ ਨੇ ਲੈ ਜਾਣਾ, ਬੈਂਕ ਨੇ ਲੈ ਜਾਣਾ।
ਬਿਲਕੁਲ। ਹੂੰ
ਆਲਦੋ ਬੈਂਕ ਜਿਹੜਾ ਆ, ਉਹ real estate ਬਾਏ ਕਰਨ ਦੇ ਮੂਡ 'ਚ ਨਹੀਂ ਹੁੰਦਾ, ਉਹਨੇ ਤਾਂ ਆਪਦਾ ਪੈਸਾ ਹੀ ਕਮਾਉਣਾ ਆ।
ਜੀ।
ਪਰ ਇਹਦੇ 'ਚ ਕਹਿਣ ਦਾ ਮਤਲਬ ਸਿਰਫ ਇਹ ਆ ਕਿ ਆਹ ਰਿਸੈਸ਼ਨ ਨੇ ਜਿੰਨਾ ਬੈਡ ਟੇਸਟ ਦਿੱਤਾ, because ਇਹ ਤੋਂ ਪਹਿਲਾਂ ਰਿਸੈਸ਼ਨ 82 ਚ ਆਇਆ ਸੀ, ਉਦੋਂ ਜ਼ਿਆਦਾ ਲੋਕੀ ਮਿੱਲਾਂ ਮਿੱਲਾਂ 'ਚ ਕੰਮ ਕਰਦੇ ਸੀ, ਇੱਕ ਅੱਧਾ ਘਰ ਲਿਆ ਜਾਂ ਦੋ ਲਏ ਸੀ ਬਸ, ਉਹ ਤੋਂ ਬਾਅਦ ਉਹ ਕਿਰਾਏ ਤੇ ਚਾੜ੍ਹਤੇ ਸੀ, ਆਪ ਕੰਮ ਕਰਦੇ ਸੀ।
ਜੀ। ਜੀ।
ਹੁਣ ਕੀ ਹੋਇਆ ਹੋਇਆ ਕਿ ਜਿਹੜੇ ਬੰਦੇ ਆਪਾਂ ਇੱਕ ਤਰ੍ਹਾਂ ਦੇ ਬਿਜ਼ਨਸ 'ਚ ਪਏ ਹੋਏ ਆ, ਸਾਡੇ ਕੋਲ ਉਸ ਤੋਂ ਸਿਵਾਏ ਹੋਰ ਪੈਸਿਵ ਇਨਕਮ ਹੈ ਨਹੀਂ ਕਿਸੇ ਪਾਸੇ ਹੋਰ, ਸੈਕੰਡ ਸੋਰਸ ਆਫ ਇਨਕਮ ਹੈ ਨਹੀਂ।
ਜੀ। ਬਿਲਕੁਲ।
ਸੋ ਜੋ ਸੈਕੰਡ ਸੋਰਸ ਆਫ ਇਨਕਮ ਵੀ ਹੈ ਨਹੀਂਗਾ, ਇੱਕ ਮੇਨ ਮਾਰਕੀਟ ਆ, ਉਹ ਕ੍ਰੈਸ਼ ਹੋ ਗਈ।
ਤਾਂ ਆਬਵੀਅਸਲੀ ਅਸੀਂ ਇਹਦੇ ਵਿੱਚ ਹੀ ਬੈਠੇ ਆ ਨਾ।
ਇੱਕ ਲੇਜ਼ਰ ਲਾਈਫ ਵੀ ਲੈ ਲਈ ਹੈ ਨਾ ਵੀ ਹੁਣ ਆ ਹੀ ਰਿਹਾ, ਚਲੋ ਕੋਈ ਗੱਲ ਨਹੀਂ।
ਹਾਂਜੀ, ਹਾਂ, ਉਹ ਵੀ ਹੁੰਦਾ ਆ, ਪਰ ਇਹ ਹੁੰਦਾ ਕਿ ਇਹ ਦੇਖਿਆ ਨਹੀਂ ਸੀ ਵੀ ਇੰਨਾ ਇੰਟਰਸਟ ਰੇਟ ਵਧੂਗਾ। ਆਪਾਂ ਪਹਿਲੇ ਪ੍ਰੋਗਰਾਮ ਦੇ ਵਿੱਚ ਆਪਾਂ ਇਹ ਗੱਲ ਕਿਹਾ ਸੀ ਕਿ ਜੇ canada ਦੀ ਇੱਥੋਂ ਦੀ ਖਾਸ ਕਰਕੇ ਮਾਰਕੀਟ ਨੂੰ ਠੱਲ ਪਾਉਣੀ ਹੈ ਤਾਂ ਇੱਕੋ ਹੀ ਤਰੀਕਾ ਉਹ ਠੱਲ ਪਾਉਣ ਦਾ ਕਿ ਜਾਂ ਤਾਂ ਬਹੁਤ ਜ਼ਿਆਦਾ ਜ਼ਮੀਨ ਕੱਟੀ ਜਾਵੇ ਜਿੱਥੇ ਬਹੁਤ ਘਰ ਬਣਨ ਇੱਕਦਮ, ਜਿਹੜੇ ਪੋਸੀਬਲ ਨਹੀਂ ਸੀਗੇ।
ਜੀ ਜੀ। ਹੂੰ
ਦੂਜਾ ਹੈਗਾ ਇੰਟਰਸਟ ਰੇਟ ਚੱਕਿਆ ਜਾਊਗਾ ਤਾਂ ਉਹਦੇ ਨਾਲ ਠੱਲ ਪਊਗੀ।
ਹੂੰ
ਪਹਿਲਾਂ ਹੀ ਤਾਂ ਆਪਸ਼ਨ ਇਹ ਕਰ ਨਹੀਂ ਸਕਦੇ ਸੀ ਕਿਉਂਕਿ ਇੰਨਾ ਤਾਂ ਲੈਂਡ ਹੀ ਹੈ ਨਹੀਂ ਇਹਨਾਂ ਕੋਲ।
ਜੀ,
ਉੱਥੇ ਲੈਂਡ ਬਹੁਤ ਆ, ਪਰ ਉਹਨੂੰ ਡਿਵੈਲਪ ਕਰਨ ਲਈ ਬਹੁਤ ਕੁਝ ਚਾਹੀਦਾ।
ਬਿਲਕੁਲ
ਦੂਸਰਾ ਇੰਟਰਸਟ ਰੇਟ ਚੱਕਣਾ ਆ, ਇੰਟਰਸਟ ਰੇਟ ਚੱਕਤਾ ਉਹਨਾਂ ਨੇ।
ਜੀ।
ਹੁਣ ਜਿਹੜਾ ਮੈਨੂੰ ਅੱਜ ਮੈਂ 1.5% 'ਤੇ ਆ, ਮੈਨੂੰ ਪੈਸੇ ਮਿਲੇ ਹੋਏ ਆ ਜਾਂ 1.9% 'ਤੇ ਮਿਲੇ ਹੋਏ ਨੇ, ਜਦੋਂ ਉਹ 4% 'ਤੇ ਚਲੇ ਗਏ, ਮੇਰੀ ਪੇਮੈਂਟ 3000 ਤੋਂ 6 ਹੋ ਗਈ, ਇਨਕਮ ਤਾਂ ਮੇਰੀ 4000 ਹੀ ਹੈ ਨਾ।
ਜੀ। ਹੂੰ ਜੀ, ਬਿਲਕੁਲ।
ਜਦੋਂ 6 ਹੋ ਗਈ, ਉਹ ਪੈਸੇ ਕਿੱਥੋਂ ਆਉਣੇ ਨੇ? ਫਿਰ ਤੁਸੀਂ ਉਹਦੇ ਘਰ ਦੇ ਲਾਈਨ ਆਫ ਕ੍ਰੈਡਿਟ ਚੱਕੋਗੇ ਜਾਂ ਤੁਸੀਂ ਓਵਰ ਟਾਈਮ ਕਰੋਗੇ, ਐਤਵਾਰ ਲਾਓਗੇ, ਜਵਾਕਾਂ ਨੂੰ ਧੱਕੋਗੇ ਕੰਮ 'ਤੇ, ਪੇਰੈਂਟਸ ਨੂੰ ਲਾਓਗੇ, ਸਾਰਿਆਂ ਨੂੰ ਕੰਮ ਕਰੋਗੇ ਤਾਂ ਪੇਮੈਂਟ ਤਾਂ ਦੇਣੀ ਪੈਣੀ ਹੈ।
ਹੂੰ ਜੀ ਜੀ, ਬਿਲਕੁਲ।
ਕਿਉਂਕਿ ਇਹ ਸਾਡਾ ਦੂਸਰੀ ਇਹ ਵੀ ਗੱਲ ਆ ਕਿ ਸਾਡੇ ਆਪਾਂ ਇੰਨੇ ਅਣਖੀ ਵੀ ਹੈਗੇ, ਆਪਾਂ ਛੇਤੀ ਜਾਣ ਵੀ ਨਹੀਂ ਦਿੰਦੇ।
ਹੂੰ
ਉਹ ਬੈਂਕ ਨੂੰ ਪਤਾ ਇੱਥੋਂ ਦਾ ਵੀ ਇਹ ਜਿਹੜੇ ਪੰਜਾਬੀ ਨੇ ਇਹਨਾਂ ਨੇ ਘਰ ਨਹੀਂ ਜਾਣ ਦੇਣਾ, ਇਹ ਅਣਖੀ ਨੇ।
ਜੀ।
ਪਰ ਉਹ ਅਣਖ ਵਾਲੇ ਚੱਕਰ 'ਚ ਅਸੀਂ ਬਾਕੀ ਜ਼ਿੰਦਗੀ ਆਪਦੀ ਖੜ੍ਹੀ ਕਰ ਲਈ।
ਮੈਂ ਨਾ ਇੱਕ ਤੁਹਾਡੇ ਨਾਲ ਇੰਟਰਵਿਊ ਵੱਖਰੀ ਕਰਨੀ ਆ। ਮੈਂ ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਇਹ ਜਾਣ ਲਈ ਆ ਕਿ ਜ਼ਿੰਦਗੀ ਦਾ ਫਲਸਫਾ, ਵਧੀਆ ਜ਼ਿੰਦਗੀ ਦਾ ਫਲਸਫਾ ਤੇ canada ਦੇ ਵਿੱਚ ਸਾਰੇ ਜੂਝਦੇ ਹੋਏ ਹਾਲਾਤਾਂ ਦੇ ਨਾਲ ਤੇ ਅਸਲ ਦੇ ਵਿੱਚ ਜ਼ਿੰਦਗੀ ਕਿਵੇਂ ਜਿਊਣੀ ਆ, ਉਹਦੇ ਉੱਤੇ ਆਪਾਂ ਇੱਕ ਵੱਖਰੀ ਡਿਟੇਲਡ ਜਿਹੀ ਇੰਟਰਵਿਊ ਤੁਹਾਡੇ ਨਾਲ ਕਰਨੀ ਆ।
ਪਰ ਜਿਹੜੀ ਆਪਾਂ ਮਾਰਕੀਟ ਦੇ ਵਿੱਚ ਬੈਠੇ ਹਾਂ, ਸਾਨੂੰ ਵੀ ਆਪਣੀ ਨਿਗਾਹ 'ਤੇ ਚੀਜ਼ਾਂ ਖੋਲ੍ਹ ਕੇ ਰੱਖਦੇ ਹਾਂ, ਆਪਾਂ ਦੇਖਦੇ ਹਾਂ ਚੀਜ਼ਾਂ।
ਜੀ।
ਜਿਹੜੀ ਇਨਫਲੇਸ਼ਨ ਆ, ਉਹ ਇਨਫਲੇਸ਼ਨ ਅੱਗੇ ਨਾਲੋਂ ਮੂਵ ਹੋਈ ਆ ਉੱਪਰ ਨੂੰ, 1.7 ਤੋਂ 1.9 ਨੂੰ ਆਈ ਆ, ਜਿਹੜੀ ਕਿ ਇਹ ਸੰਕੇਤ ਦਿੰਦੀ ਆ ਵੀ ਇਹ ਲੱਗਦਾ ਨਹੀਂ ਕਿ ਇਹ ਇੰਟਰਸਟ ਰੇਟ ਘਟਾਉਣਗੇ, ਇਹ ਲੱਗਦਾ ਨਹੀਂ।
ਹੂੰ ਜੀ ਜੀ। ਹੂੰ
ਅਗੇਨ because ਦੂਸਰਾ ਹੈਗਾ ਟੈਰਿਫ ਦਾ ਉੱਤੇ ਬਹੁਤ ਵੱਡਾ ਇਹਨਾਂ 'ਤੇ ਸੰਕਟ ਆ, ਉਹ ਇੱਕ ਉਨੀ ਦੇਰ ਉਹ ਵੀ ਇਹ ਫੈਸਲਾ ਕਰਨਾ ਉਹਨਾਂ ਨੂੰ ਬਹੁਤ ਮੁਸ਼ਕਿਲ, ਬਹੁਤ ਵੱਡੀ ਹੈ, because 35% ਟੈਰਿਫ, 35% ਮੂੰਹ ਨਾ ਕਹਿਣਾ, 35% ਬਹੁਤ ਵੱਡਾ ਟੈਰਿਫ ਆ ਤੇ ਉਹਦੇ ਨਾਲ ਕੰਟਰੀ ਗੋਡਿਆਂ 'ਤੇ ਆ ਜਾਂਦੀ ਆ।
ਬਿਲਕੁਲ, ਤਲਵਾਰ ਲਟਕਦੀ ਪਈ ਆ ਉੱਪਰ। ਹੂੰ ਜੀ ਜੀ।
ਤੇ ਇਹਨਾਂ ਨੇ ਜੇ ਇੰਟਰਸਟ ਰੇਟ ਘਟਾਉਂਦੇ ਆ ਤਾਂ ਇਹਨਾਂ ਦੀ ਵਰਲਡ ਦੇ ਵਿੱਚ ਹੋਰ ਜਿਹੜੀ ਮਾਰਕੀਟ ਆ ਉਹ ਥੱਲੇ ਆਉਂਦੀ canada ਦੀ।
ਜੀ।
ਸੋ ਜਿਹੜਾ ਇਹ ਰਿਜ਼ਰਵ bank of canada, ਇਹਨੂੰ ਬਹੁਤ ਚੀਜ਼ਾਂ ਸੋਚਣੀਆਂ ਪੈਂਦੀਆਂ ਇਹਦੇ ਬਾਰੇ, ਹੈ ਨਾ।
ਜੀ
ਸੋ ਲੱਗਦਾ ਤਾਂ ਨਹੀਂ, ਪਰ ਜਿੰਨੀ ਵੀ ਹੁਣ ਇੰਟਰਸਟ ਰੇਟ ਜਿਹੜਾ ਹੈਗਾ ਆ ਉਹਦੇ ਮੁਤਾਬਕ ਵੀ ਜੇ ਆਪਾਂ ਬਾਇਰਸ ਵਾਸਤੇ ਇਹ ਹਜੇ ਮਾਰਕੀਟ ਬਹੁਤ ਸੋਹਣੀ ਆ, ਕਿਉਂਕਿ ਹਜੇ ਚੀਜ਼ਾਂ ਜਿਹੜੀਆਂ 12, 15, 17% ਵੀ ਸਸਤੀਆਂ ਮਿਲਦੀਆਂ, ਡਿਪੈਂਡ ਕਰ ਰਿਹਾ ਕਿ ਜਿਹੜਾ ਸੈਲਰ ਆ ਉਹਦੀ ਪੋਜੀਸ਼ਨ ਕੀ ਆ, ਬਹੁਤ ਸਟੱਕ ਆ ਜਾਂ ਕਿੰਨਾ ਕੁ ਸਟੱਕ ਆ, ਕਿੰਨੇ ਉਹਦੇ ਪੇਮੈਂਟਾਂ ਦਾ ਕੀ ਹਿਸਾਬ ਕਿਤਾਬ ਆ, ਕਿੰਨਾ ਲੂਜ਼ ਕਰਨ ਨੂੰ ਤਿਆਰ ਆ।
ਜੀ, ਜੀ,
ਲੂਜ਼ ਹੀ ਕਰਨਾ, ਗੇਨ ਤਾਂ ਕਰਨਾ ਨਹੀਂ ਨਾ।
ਜੀ।
ਖਾਸ ਕਰ ਜਿਨ੍ਹਾਂ ਨੇ ਪਿਛਲੇ 2 ਸਾਲਾਂ 'ਚ ਘਰ ਲਏ ਨੇ, ਤਿੰਨਾਂ 'ਚ, ਉਹ ਤਾਂ ਬਹੁਤ ਜ਼ਿਆਦਾ ਲੂਜ਼ ਕਰਨਗੇ ਕਿਉਂਕਿ ਉਹਨਾਂ ਨੇ ਬਹੁਤ ਪ੍ਰਾਈਮ ਟਾਈਮ ਦੇ ਉੱਤੇ ਪ੍ਰਾਪਰਟੀਆਂ ਲਈਆਂ ਜਦੋਂ ਪੀਕ 'ਤੇ ਪ੍ਰਾਈਸਸ ਸੀਗੀਆਂ।
ਹੂੰ ਜੀ।
ਸੋ ਬਾਇਰ ਮਾਰਕੀਟ ਆਲਵੇਜ਼ ਹੈਗੀ ਆ, ਪਰ ਜਿਹੜੀ ਵੱਡੀ ਪ੍ਰੋਬਲਮ ਆਈ ਆ, ਜਿਹੜੀ ਸਾਡੇ ਇੱਥੇ ਕੌਂਡੋ ਮਾਰਕੀਟ ਕ੍ਰੈਸ਼ ਹੋਈ ਆ, ਜਿਹੜੇ ਹਾਈ ਰਾਈਜ਼ ਬਿਲਡਿੰਗਸ ਦੇ ਵਿੱਚ, ਉਹਦੀ ਵੱਡੀ ਪ੍ਰੋਬਲਮ ਆ ਕਿ ਉਹ ਬਹੁਤ ਜ਼ਿਆਦਾ ਉਹਦੇ 'ਚ ਅਵੇਲੇਬਿਲਿਟੀ ਆ ਤੇ ਜਿਨ੍ਹਾਂ ਨੇ ਉਹ ਬਣਨ ਤੋਂ ਪਹਿਲੋਂ ਜਿਹੜੇ ਬਾਏ ਕਰਦੇ ਆ, ਉਹਨਾਂ ਤੋਂ ਕੰਪਲੀਸ਼ਨਾਂ ਨਹੀਂ ਹੋ ਰਹੀਆਂ ਹੁਣ।
ਜੀ। ਡਿਸਕਾਊਂਟ ਕਰਨੇ ਪੈ ਰਹੇ ਆ।
ਡਿਸਕਾਊਂਟ ਤਾਂ ਕਰਨੇ ਪੈ ਰਹੇ, ਡਿਸਕਾਊਂਟ ਤੇ ਵੀ ਨਹੀਂ ਨਾ ਕੰਪਲੀਟ ਹੁੰਦੇ, ਕਿਉਂਕਿ ਡਾਊਨ ਤਾਂ ਗਿਆ ਸਾਰਾ, ਫਿਰ ਉਹ ਪੇਮੈਂਟ ਗਲ ਪਾਉਣਗੇ, ਫਿਰ ਉਹਦਾ ਰੈਂਟ ਨਹੀਂ ਹੋਣਾ ਚੜ੍ਹਨਾ ਉਹਦਾ।
ਜੀ।
ਸੋ ਉਹ ਲੋਕੀ ਬੈਕ ਆਊਟ ਹੋ ਰਹੇ ਆ ਤੇ ਕਾਫੀ ਲਾਅ ਸੂਟਸ ਨੇ ਤੇ ਕਾਫੀ ਲਿਟੀਗੇਸ਼ਨ ਵਾਲੇ ਲਾਇਰਸ ਨੇ, ਉਹ ਬਿਜ਼ੀ ਹੋਣਗੇ ਹੁਣ।
ਜੀ।
ਇਹ ਮਾਰਕੀਟ ਦੀ ਜਿਹੜੀ ਤਾਜ਼ਾ ਰਿਪੋਰਟ ਇਹ ਕਹਿ ਰਹੀ ਹੈ।
ਘੱਟੋ ਘੱਟ ਇਹ ਕਹਿ ਸਕਦੇ ਹਾਂ, ਜਿੱਥੋਂ ਮੈਂ ਸੁਪਨੇ ਤੋਂ ਗੱਲ ਸ਼ੁਰੂ ਕੀਤੀ ਸੀ, ਖਰੀਦਣ ਵਾਲੇ ਲਈ ਮੌਕਾ ਵਧੀਆ ਹੈਗਾ ਫਿਲਹਾਲ ਦੀ ਘੜੀ।
ਹਾਂਜੀ, ਖਰੀਦਣ ਵਾਸਤੇ, ਪਰ ਉਹ ਵੀ ਇਹ ਖਰੀਦਣ ਵਾਲੇ ਵਾਸਤੇ ਵੀ ਜਿਹੜਾ ਬੈਂਕ ਨੇ ਜਿਹੜੇ ਉਹ ਕਾਫੀ ਟਾਈਟ ਹੋਏ ਹੋਏ ਨੇ ਤੇ ਤੁਹਾਨੂੰ ਜਿਹੜੀ ਫਾਰਮੈਲਿਟੀਜ਼ ਪੂਰੀਆਂ ਕਰਦੇ ਆ, ਸਾਰਾ ਕੁਝ ਕਰਦੇ ਆ, ਸੋ ਜਿਹੜਾ ਲੋਨ ਆ ਉਹ ਅੱਧਾ ਕੁ ਤਾਂ ਬੈਂਕ ਹੀ ਸਿੱਧਾ ਕਰ ਲੈਂਦਾ ਨਾ ਉਹਨੂੰ, ਸੈਲਰ ਨੂੰ, ਕਿ ਨਹੀਂ ਤੇਰੀ ਵਰਥ।
ਜੀ।
ਹੁਣ ਇਹਦੇ ਵਿੱਚੋਂ ਜਸਵੀਰ ਜੀ ਇਹ ਹੁੰਦਾ ਕਿ ਇੱਕ ਪ੍ਰਾਪਰਟੀ ਤੁਹਾਨੂੰ ਪਸੰਦ ਆ ਗਈ, ABC ਆਹ ਤੁਹਾਨੂੰ ਪਸੰਦ ਆ ਗਈ, ਉਹਦੀ ਪ੍ਰਾਈਸ ਲੱਗੀ ਆ 1.5 ਮਿਲੀਅਨ, ਤੁਸੀਂ 1.3 ਤੇ ਤੁਹਾਡੀ ਗੱਲ ਬਣ ਗਈ, ਆਪਾਂ ਮੰਨ ਗਏ ਦੋਨੇ, ਉਹ ਵੀ ਮੰਨ ਗਏ।
ਜੀ। ਜੀ।
ਉਸ ਤੋਂ ਬਾਅਦ ਫਿਰ ਹੁੰਦਾ ਕਿ ਤੁਸੀਂ ਅਪਰੂਵਡ ਵੀ ਹੋ 1.3 ਮਿਲੀਅਨ ਲਈ ਬੈਂਕ ਤੋਂ, ਪਰ ਉਸ ਤੋਂ ਬਾਅਦ ਇਹ ਅਗਲਾ ਸਟੈਪ ਹੁੰਦਾ ਕਿ ਬੈਂਕ ਨੇ ਆਪਣਾ ਅਪਰੇਜ਼ਰ ਫਿਰ ਭੇਜਣਾ ਉੱਥੇ ਵੀ ਇਹ ਪ੍ਰਾਪਰਟੀ 1.3 ਹੈਗੀ।
ਜੀ। ਜੀ। ਹੂੰ।
ਉਹਨੇ ਜਦੋਂ ਆਲੇ ਦੁਆਲੇ ਦੇਖਣਾ, ਉਹਨੇ ਕਹਿਣਾ ਨਹੀਂ, ਸਾਡੇ ਹਿਸਾਬ ਨਾਲ ਇਹ ਪ੍ਰਾਪਰਟੀ 1.22 ਦੀ ਹੈ ਜਾਂ 1.2 ਦੀ ਹੈ, 12 ਲੱਖ ਦੀ ਹੈ, 15 ਲੱਖ ਦੀ ਨਹੀਂ ਹੈਗੀ।
ਹੂੰ।
ਉਹ ਫਿਰ ਉਹ ਜਿਹੜਾ ਬਾਇਰ ਆ ਉਹਨੂੰ ਕਹਿੰਦੇ ਦੇਖ, ਅਸੀਂ ਤੈਨੂੰ 12 ਲੱਖ ਦੇ ਹਿਸਾਬ ਨਾਲ ਲੋਨ ਦੇਣਾ, ਜਿਹੜਾ ਤੂੰ ਉੱਪਰਲਾ ਲੱਖ ਆ ਜੋ ਜਿੱਥੋਂ ਮਰਜ਼ੀ ਲੈ ਕੇ ਪਾ ਲਾ, ਸਾਡੀ ਕੋਈ ਹੈਡੇਕ ਨਹੀਂ, ਅਸੀਂ ਤੈਨੂੰ 12 ਹੀ ਦੇਣਾ।
ਜੀ। ਜੀ। ਬਿਲਕੁਲ।
ਉੱਥੇ ਆ ਕੇ ਫਿਰ ਜਿਹੜਾ ਆ ਬਹੁਤ ਡੀਲਾਂ ਜਮਾਂ ਜਦੋਂ ਜਾ ਕੇ ਤੁਹਾਨੂੰ ਰਿਟੇਨਰ ਲੈਟਰਸ ਹੁੰਦੀਆਂ ਨੇ, ਉਹ ਉੱਥੋਂ ਮਿਲਦੀਆਂ ਨੇ ਜਾਂ ਨਹੀਂ ਮਿਲਦੀਆਂ, ਤੁਸੀਂ ਦੋ ਦੋ ਹਫ਼ਤੇ, ਤਿੰਨ ਤਿੰਨ ਹਫ਼ਤੇ ਬੈਂਕਾਂ ਦੇ ਗੇੜੇ ਕੱਢ ਕੱਢ ਕੇ ਲਾਸਟ ਤੇ ਸਾਰਾ ਕੁਝ ਤੁਹਾਡਾ ਹੋਇਆ ਹੁੰਦਾ, ਤੁਹਾਨੂੰ ਉੱਥੇ ਬੈਂਕ ਉੱਥੇ ਮਨਾ ਕਰ ਦਿੰਦਾ ਵੀ ਨਹੀਂ, ਇੰਨੇ ਹੀ ਦੇਣੇ।
ਹੂੰ। ਜੀ। ਹੂੰ।
ਉੱਥੇ ਆ ਕੇ ਡੀਲਾਂ ਟੁੱਟਦੀਆਂ ਨੇ। ਫਿਰ ਉਹ ਜਿਹੜਾ ਸੈਲਰ ਆ ਉਹਦੀ ਮਜਬੂਰੀ ਬਣ ਜਾਂਦੀ ਹੈ ਕਿ ਉਹਨੂੰ ਹੋਰ ਸਸਤਾ ਕਰਕੇ ਘਰ ਵੇਚਣੇ ਪੈਂਦੇ ਆ।
ਜੀ।
ਹਾਂਜੀ
ਬਿਲਕੁਲ। ਇਹ ਫਿਰ ਉੱਥੇ ਜਾ ਕੇ ਗੱਲ ਤਾਂ ਫਿਰ ਉੱਥੇ ਜਾ ਕੇ ਆ ਜਾਂਦੀ, ਬਾਇਰ ਲਈ ਤਾਂ ਫਿਰ ਨਫਾ ਹੀ ਨਫਾ ਆ, ਸੈਲਰ ਲਈ ਫਿਰ ਨੁਕਸਾਨ ਆ।
ਹਾਂਜੀ, ਸੈਲਰ ਦੀ ਵੱਡੀ ਪ੍ਰੋਬਲਮ। ਹਾਂਜੀ,
ਅੱਛਾ, ਤੁਸੀਂ ਜ਼ਿਕਰ ਕੀਤਾ ਸੀਗਾ bank of canada ਦਾ ਜ਼ਿਕਰ ਕੀਤਾ ਸੀ, ਤੁਸੀਂ ਕਹਿੰਦੇ ਜੀ ਬੈਂਕਰ ਨੂੰ ਸਵਾਲ ਹੈ। ਹੁਣ ਮੈਂ ਉਦਾਂ ਦਾ ਹੀ ਸਵਾਲ ਇੱਕ ਹੋਰ ਪੁੱਛਣਾ ਚਾਹੁੰਦਾ, ਹੁਣ ਮੈਨੂੰ ਨਹੀਂ ਪਤਾ ਉਹਦਾ ਤੁਸੀਂ ਜਵਾਬ ਕਿਵੇਂ ਦਿਓਗੇ। ਇੱਕ ਚੀਜ਼ ਹੋਰ ਹੁੰਦੀ ਹੈ ਕਿ ਜਦੋਂ ਤਾਂ ਸਰਕਾਰ ਕੋਈ ਪੋਲੀਟੀਕਲ ਬੰਦਾ ਹੁੰਦਾ ਨਾ ਸੱਤਾ ਦੇ ਵਿੱਚ, ਕੋਈ ਪ੍ਰਧਾਨ ਮੰਤਰੀ ਹੋਵੇ, ਮੰਤਰੀ ਹੋਵੇ, ਮਿਨਿਸਟਰ ਹੋਵੇ, ਉਹਨੇ ਫਿਰ ਪੋਲੀਟੀਕਲੀ will ਦੇ ਹਿਸਾਬ ਨਾਲ ਫੈਸਲੇ ਲੈਣੇ ਹੁੰਦੇ ਆ ਕਿ ਆਹ ਮੈਨੂੰ ਸੂਟ ਕਰਦੀ ਆ, ਮੇਰੀ ਪੋਲੀਟੀਕਲ ਕਰੀਅਰ ਨੂੰ ਸੂਟ ਕਰਦਾ, ਮੇਰੀ VOTING politics ਨੂੰ ਸੂਟ ਕਰਦਾ, ਉਹਨੇ ਉੱਦਾਂ ਫੈਸਲਾ ਲੈਣਾ ਹੁੰਦਾ। ਕਈ ਵਾਰੀ ਜਿਹੜੇ ਅਦਾਰੇ ਹੁੰਦੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਕਹਿ ਦਿੱਤਾ ਜਾਂਦਾ, ਦਬਾਅ ਪਾ ਦਿੱਤਾ ਜਾਂਦਾ, ਨਹੀਂ ਯਾਰ ਜਿੱਦਾਂ ਮਰਜ਼ੀ ਹੋ ਸਕਦਾ ਇਹ ਕਰ।
ਹੁਣ ਮਸਲਾ ਇਹ ਹੈ ਕਿ ਸਾਡੇ ਪ੍ਰਧਾਨ ਮੰਤਰੀ ਵੀ ਬੈਂਕਰ ਰਹਿ ਚੁੱਕੇ ਆ ਤੇ ਉਹ ਬੈਂਕ ਆਫ ਕੈਨੇਡਾ ਨੂੰ ਵੀ ਚੰਗੇ ਤਰੀਕੇ ਨਾਲ ਜਾਣਦੇ ਆ, ਬੈਂਕਿੰਗ ਨੂੰ ਵੀ ਚੰਗੇ ਤਰੀਕੇ ਨਾਲ ਜਾਣਦੇ ਆ, ਤੇ ਜਦੋਂ ਉਹ ਕੋਈ ਫੈਸਲਾ ਲੈਣਗੇ ਫਿਰ ਉਹ ਉਸ ਤਰੀਕੇ ਨਾਲ ਪ੍ਰੈਸ਼ਰ ਪਾਉਣਗੇ ਕਿ ਸਾਡੀ ਪੋਲੀਟੀਕਲ will ਦੇਖੋ, ਜਾਂ ਉਹਨਾਂ ਨੂੰ ਬੈਂਕਰ ਕਹਿਣਗੇ ਜਦੋਂ ਬੈਂਕ ਆਫ ਕੈਨੇਡਾ ਕਹੇਗੀ ਤੁਸੀਂ ਵੀ ਤਾਂ ਜਾਣੂ ਹੈਗੇ ਹੀ ਹੋ ਕਿ ਕਿੱਦਾਂ ਹੁੰਦਾ ਕੰਮ।
ਹਾਂ, ਇਹ ਪਹਿਲੀ ਗੱਲ ਤਾਂ ਇੱਥੋਂ ਦਾ ਸਿਸਟਮ ਉਹ ਇਹ ਹੈ ਕਿ ਜਦੋਂ ਕਿਸੇ ਵੀ ਅਦਾਰੇ ਦੇ ਵਿੱਚ ਹੋਣਗੇ ਸੀਗੇ ਉਹ, ਉਦੋਂ ਉਹਨਾਂ ਦੀ ਜ਼ਿੰਮੇਵਾਰੀਆਂ ਤੇ ਉਹਨਾਂ ਦੇ ਰਾਈਟਸ ਡਿਫਰੈਂਟ ਸੀਗੇ। ਹੁਣ ਜਿਹੜੀ ਜ਼ਿੰਮੇਵਾਰੀ ਉਹਨਾਂ ਕੋਲ ਪੋਲੀਟੀਕਲ ਆ, politically he can not interfere, ਕਿਉਂਕਿ ਇੱਥੋਂ ਦਾ ਜਿਹੜਾ ਇਹ ਬਿਊਟੀ ਹੈ ਮੁਲਕਾਂ ਦੀ ਇਹ ਹੈ ਕਿ ਤੁਸੀਂ ਕਿਸੇ ਵੀ ਸਿਸਟਮ ਦੇ ਵਿੱਚ ਪੋਲਿਟਿਕਸ ਜਿਹੜੀ ਆ ਉਹ ਇਨਵੋਲਵ ਨਹੀਂ ਹੋ ਸਕਦੀ, ਚਾਹੇ ਕਾਰਨੀ ਹੋਣੀ 100 ਰੀਜ਼ਨ ਦੇ ਦੇਣਗੇ, ਪਰ ਜੇ ਉਹ ਜਿਹੜਾ ਬੈਂਕ ਨੇ ਕੈਨੇਡਾ ਦੇ, ਉਹਨਾਂ ਨੇ ਆਪਣੇ ਨੰਬਰਸ ਰਨ ਕਰਨੇ ਆ ਇਕਨੋਮਿਕਲੀ। ਉਹਨਾਂ ਨੇ ਇਹ ਦੇਖਣਾ ਵੀ ਸਾਡੀ ਗਰੋਥ, ਸਾਡਾ ਪੈਸਾ ਅਸੀਂ ਕਿਵੇਂ, ਉਨੀ ਦੇਰ ਉਹਨਾਂ ਨੇ ਕੁਝ ਨਹੀਂ ਕਰਨਾ, ਕਿਉਂਕਿ ਅਦਰਵਾਈਜ਼ ਜਿਹੜੇ ਆਪਣੀ ਪੋਲੀਟੀਕਲੀ ਆਪਣੇ ਆਪ ਨੂੰ ਸਟੈਬਲਿਸ਼ ਕਰਨ ਲਈ ਤਾਂ ਆਪਣੀ ਵਾਹ ਵਾਹ ਕਰਾਉਣ ਲਈ ਤਾਂ ਬੇਸ਼ੱਕ ਕੋਈ ਵੀ ਹੋਵੇ, ਉਹਦਾ ਮੂੰਹ ਹਿਲਾਉਣਾ ਸੌਖਾ ਕੰਮ ਆ। ਉਦੋਂ ਬਾਅਦ ਭੁਗਤਾਨ ਤਾਂ ਫਿਰ ਰਿਜ਼ਰਵ ਬੈਂਕ ਨੂੰ ਕਰਨਾ ਪੈਂਦਾ ਨਾ। ਸੋ ਇਹਦਾ ਇਨਫਲੂਐਂਸ ਜਿਹੜਾ ਜੇ ਸੋਚੋ ਵੀ ਆਪਣੇ ਬੈਂਕ ਆਫ ਕੈਨੇਡਾ ਤੇ ਪਊਗਾ, ਨਹੀਂ, ਇਹ ਜਿਹਾ ਮੈਨੂੰ ਦੀਂਹਦਾ ਨਹੀਂ, ਪਰ ਜਿੱਦਣ ਇਹ ਹੋਣ ਲੱਗ ਗਿਆ ਫਿਰ ਆਪਣੇ ਤੇ ਮੁਲਕਾਂ 'ਚ ਬੜਾ ਫਰਕ ਰਹਿ ਨਹੀਂ ਜਾਣਾ।
ਚਲੋ ਇੰਨਾ ਕੁ ਵੀ ਹੋ ਜਾਂਦਾ ਕਿ ਘੱਟੋ ਘੱਟ ਕੈਨੇਡੀਅਨ ਇਹ ਤਾਂ ਸੋਚਦੇ ਆ ਕਿ ਉਹ ਵੀ ਬੈਂਕਰ ਹੈਗੇ ਨੇ, ਉਹਨਾਂ ਨੂੰ ਵੀ ਪਤਾ ਹੈ ਮਾਰਕੀਟ ਦਾ। ਜੇ ਉਧਰ ਨਹੀਂ ਹੋ ਸਕਦਾ ਤੇ ਘੱਟੋ ਘੱਟ ਗਵਰਨਮੈਂਟ ਦੇ ਵੱਲੋਂ ਕੋਈ ਨਾ ਕੋਈ ਇਦਾਂ ਦਾ ਫੈਸਲਾ ਲਿਆ ਜਾ ਸਕਦਾ ਜਿਹੜਾ ਲੋਕਾਂ ਲਈ ਬਿਹਤਰ ਹੋ ਸਕਦਾ, ਜਿਹੜਾ ਕਿਤੇ ਰਾਹਤ ਰਿਆਇਤ ਦੇਣ ਵਾਲਾ ਹੋਵੇ।
ਨਹੀਂ, ਜੇ ਆਪਾਂ ਉਂਝ ਦੇਖੀਏ ਨਾ, ਜਿਹੜੀ ਜਦੋਂ ਟਰੂਡੋ ਹੋਣਾਂ ਦੀ ਜਿਹੜੀ ਜਦੋਂ ਉਹਨਾਂ ਦੇ ਗ੍ਰਾਫਸ ਥੱਲੇ ਗਏ ਨੇ ਤਾਂ ਉਹ ਬਹੁਤ ਈਜ਼ੀਲੀ ਕਰ ਸਕਦੇ ਸੀ ਵੀ ਨਹੀਂ, ਇੰਟਰਸਟ ਰੇਟ ਨਹੀਂ ਵਧਣ ਦੇਣਾ, ਕਿਉਂਕਿ ਗਵਰਨਮੈਂਟ ਤਾਂ ਉਹਨਾਂ ਦੀ ਸੀ ਨਾ। ਤਾਂ ਉਹ ਉਹਨਾਂ ਦੇ ਹੱਥ 'ਚ ਹੈ ਨਹੀਂ ਸੀ ਇਹ। ਜੇ ਉਹਨਾਂ ਦੇ ਹੱਥ 'ਚ ਇਹ ਹੁੰਦਾ ਜਾਂ ਈਵਨ ਫਾਈਨੈਂਸ ਮਿਨਿਸਟਰ ਦੇ ਹੱਥ 'ਚ ਹੁੰਦਾ ਤਾਂ they could have twist the arm, ਹਨਾ, ਜਿਵੇਂ ਕਹਿੰਦੇ ਬਾਂਹ ਮਰੋੜ ਸਕਦੇ ਸੀ, ਪਰ ਉਹਨਾਂ ਦੇ ਹੱਥ 'ਚ ਹੈ ਨਹੀਂ ਇਹ ਸਾਰਾ ਕੁਝ। ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਤੋਂ ਦੂਰ ਨੇ ਸੋ ਫਾਰ, ਬਾਕੀ ਆਪਣੀ ਮੇਰੀ ਸਮਝ ਦੇ ਮੁਤਾਬਕ।
ਚੰਗੀ ਚੰਗੀ ਗੱਲ ਹੈ, ਵੈਸੇ ਤਾਂ ਚੰਗੀ ਗੱਲ ਆ।
ਹਾਂ।
ਸਾਡੇ ਫਿਰ ਉੱਥੇ ਜਿਹੜਾ ਭਾਰਤ ਦੀ ਜੇ ਗੱਲ ਕਰ ਲਈਏ, ਉੱਥੇ ਦਾ ਆਪਣਾ ਸਿਸਟਮ ਹੈ, ਪ੍ਰਭਾਵ ਜਿਹੜਾ ਉਹ ਸੱਤਾ ਦਾ ਬਹੁਤਾ ਰਹਿੰਦਾ ਤੇ ਫਿਰ ਸੱਤਾ ਆਪਣੇ ਮੁਤਾਬਕ ਚੀਜ਼ਾਂ ਜਿਹੜੀਆਂ ਨੇ ਉਹ ਕਰ ਲੈਂਦੀ ਹੈ। ਪਰ ਮੈਨੂੰ ਲੱਗਦਾ ਕਿ ਜਿਹੜੀਆਂ ਪ੍ਰਸਥਿਤੀਆਂ ਇਸ ਵੇਲੇ ਕੈਨੇਡਾ ਦੇ ਵਿੱਚ ਹੈਗੀਆਂ, ਜਿਵੇਂ ਤੁਸੀਂ ਦੱਸ ਰਹੇ ਹੋ ਖਾਸ ਤੌਰ ਤੇ, ਕਿਉਂਕਿ ਤੁਹਾਡਾ ਨਜ਼ਰੀਆ ਜਿਹੜਾ ਉਹ ਜ਼ਿਆਦਾ ਬਿਹਤਰ ਹੈਗਾ ਮੇਰੇ ਨਾਲੋਂ ਜ਼ਿਆਦਾ, ਤੁਸੀਂ ਵਿਸ਼ਾਲ ਨਜ਼ਰ ਨਾਲ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਔਰ ਤਜਰਬਾ ਤੁਹਾਨੂੰ ਬਿਹਤਰ ਹੈਗਾ, ਇਹ ਚੀਜ਼ਾਂ ਬਾਇਰ ਦੇ ਲਈ ਫਿਲਹਾਲ ਦੀ ਘੜੀ ਫਾਇਦੇਮੰਦ ਹੈਗੀਆਂ ਨੇ, ਪਰ ਮਾਰਕੀਟ ਜਿਹੜੀ ਆ ਉਹ ਅੱਗੇ ਕਿਹੜੇ ਪਾਸੇ ਨੂੰ ਜਾਂਦੀ ਹੈ, ਇਹ 30 ਤਰੀਕ ਦੇ ਫੈਸਲੇ ਮੈਨੂੰ ਲੱਗਦਾ ਕਿ ਇਹਨੂੰ ਜ਼ਿਆਦਾ ਪ੍ਰਭਾਵਿਤ ਕਰਨਗੇ।
ਨਹੀਂ ਜੀ, 30 ਤਰੀਕ ਨੂੰ ਜੇ ਆਪਾਂ ਇਹਨੂੰ ਇੱਕ ਡਿਸਕਸ਼ਨ ਸੇ ਕੇ ਕਰ ਲਓ ਵੀ ਆਪਣਾ 0.25% ਜਿਹੜਾ ਉਹ ਥੱਲੇ ਆ ਗਿਆ ਵਿਆਜ ਦਰ, ਉਹਦੇ ਨਾਲ ਮਾਰਕੀਟ ਨੂੰ ਕੋਈ ਫਰਕ ਨਹੀਂ ਪੈਣਾ ਹਜੇ।
ਕੋਈ ਫਰਕ ਨਹੀਂ ਪੈਣਾ।
ਹਜੇ ਕੋਈ ਫਰਕ ਨਹੀਂ ਪੈਣਾ, ਕਿਉਂਕਿ ਜਦੋਂ ਨਹੀਂ ਹੁੰਦਾ ਕਿ ਬੰਦਾ ਮੈਰਾਥਨ ਰਨ ਕਰਦਾ ਤੇ ਅਖੀਰਲਾ 44 ਤੋਂ ਕਹਿੰਦਾ 45 ਮੀਲ ਭੱਜਣਾ ਹੈ, ਤਾਂ ਇੱਕ ਮੀਲ ਅਗਲਾ ਭੱਜਣਾ ਉਹ ਬਹੁਤ ਔਖਾ ਕੰਮ ਆ। 100 ਮੀਲ ਜਿਹੜਾ 100 ਮੀਟਰ ਦੌੜਾਕ ਹੁੰਦੇ ਨੇ, 110 ਕਰਨਾ ਹੋਵੇ, ਉਹਦੇ ਲਈ ਸਪੈਸ਼ਲਾਈਜ਼ ਹੋਰ ਕਰਨਾ ਪੈਂਦਾ ਨਾ।
ਕਹਿਣ ਦਾ ਮਤਲਬ ਕਿ ਲੋਕਾਂ ਦਾ ਫਾਈਨੈਂਸ਼ੀਅਲੀ ਜ਼ੋਰ ਲੱਗ ਚੁੱਕਿਆ ਬਹੁਤ। They are in deep, ਜਿਹੜਾ ਇਹ ਰਿਸੈਸ਼ਨ ਆ ਕਾਫੀ ਡੀਪ ਆ। ਤੇ ਉਹਨਾਂ ਨੇ ਆਪਣੇ ਰਿਸੋਰਸਿਸ ਯੂਜ਼ ਕਰ ਕਰਕੇ ਕਰ ਕਰਕੇ ਆਪਾਂ ਨੂੰ ਪੁਰਾਣਾ ਬਚਾਉਣ ਵਾਲੇ ਚੱਕਰ 'ਚ ਉਹ ਅੱਗੇ ਵੀ ਕਾਫੀ ਗਵਾਈ ਬੈਠੇ ਨੇ। ਇਹਦਾ ਤਰੀਕਾ ਮੂਵ ਹੋਣ ਦਾ ਇਹ ਹੋਣਾ ਕਿ ਜਦੋਂ ਗਵਰਨਮੈਂਟ ਦੀਆਂ ਕੋਈ ਪਾਲਿਸੀਜ਼ ਆਉਣਗੀਆਂ, ਜਿਹੜੀਆਂ ਉਹ ਪਾਲਿਸੀਜ਼ ਹੋਣਗੀਆਂ ਜਿਹਦੇ ਵਿੱਚ ਗਵਰਨਮੈਂਟ ਇੰਜੈਕਟ ਕਰੂਗੀ ਸਿਸਟਮ ਦੇ ਵਿੱਚ, ਉਹ ਫਿਰ ਉਹਦੇ ਰਿਪਲ ਇਫੈਕਟ ਹੋਣਗੇ ਮਾਰਕੀਟ ਦੇ ਵਿੱਚ। ਇਹ ਤਾਂ ਹੈ ਨਹੀਂਗਾ ਵੀ ਪਾਪੂਲੇਸ਼ਨ ਘਟਣ ਲੱਗ ਗਈ ਇੱਥੋਂ ਦੀ। ਹਾਂ, ਮੂਵਮੈਂਟ ਹੁੰਦੀ ਰਹਿੰਦੀ ਹੈ, ਜੇ ਲੱਖ ਗਿਆ ਲੱਖ ਆਊਗਾ ਵੀ ਕੈਨੇਡਾ ਦੇ ਵਿੱਚ ਨਾ। ਉਹ ਇਹ ਕਿਉਂਕਿ ਜਿਹੜੀ ਇਮੀਗ੍ਰੇਸ਼ਨ ਆ ਜਾਂ ਮਾਈਗ੍ਰੇਸ਼ਨ ਆ ਜਾਂ ਇਮੀਗ੍ਰੇਸ਼ਨ ਆ, ਇਹ ਤਾਂ ਮੂਵ ਹੋਈ ਜਾਣੀ ਆ ਦੁਨੀਆ 'ਚ। ਇਹ ਤਾਂ ਜਿੰਨਾ ਚਿਰ ਜਹਾਜ਼ ਬਣੇ ਇਸੇ ਕੰਮ ਨੂੰ ਬਣੇ ਹੋਏ ਨੇ। ਪਰ ਆਪਣਾ ਜਿਹੜਾ ਇੱਥੋਂ ਦਾ ਸਿਸਟਮ, ਉਹਦੇ 'ਚ ਤੁਹਾਨੂੰ ਇਹਨੂੰ ਰੋਲ ਕਰਨ ਲਈ ਹੁਣ ਗਵਰਨਮੈਂਟ ਨੂੰ ਇੰਜੈਕਟ ਕਰਨਾ ਪੈਣਾ ਆਪਣੇ ਆਪ ਨੂੰ ਸੈਲਫ ਸਸਟੇਨ ਕਰਨ ਲਈ ਕੰਟਰੀ ਨੂੰ ਪਹਿਲਾਂ ਤਾਂ, ਕਿਉਂਕਿ ਇਹਦੀ ਡਿਪੈਂਡੈਂਸੀ ਬਹੁਤ ਜ਼ਿਆਦਾ ਆ USA ਦੇ ਉੱਤੇ। ਸੋ ਇਹ ਜੇ ਸੈਲਫ ਸਸਟੇਨ ਕਰਨਾ, ਇਹਨਾਂ ਨੂੰ ਆਪਣੇ ਆਪ ਨੂੰ ਆਪਣਾ ਪੈਸਾ ਪ੍ਰਿੰਟ ਕਰਕੇ ਆਪਣੇ ਮੁਲਕ ਚ ਲਾਉਣਾ ਪੈਣਾ ਪਹਿਲਾਂ। ਜਦੋਂ ਲੱਗੂਗਾ ਫਿਰ ਉਹ ਪੈਸੇ ਨੇ ਘੁੰਮਣਾ ਆ। ਸੋ ਜਿਹੜੀ ਇਹ ਰਿਸੈਸ਼ਨ ਦਾ ਪਾਰਟ ਚੱਲ ਰਿਹਾ ਆ, ਇਹ ਹਜੇ ਆਉਣ ਵਾਲੇ 6 ਤੋਂ 8 ਮਹੀਨੇ ਤੱਕ ਕੁਛ ਹਜੇ ਨਜ਼ਰ ਨਹੀਂ ਆ ਰਿਹਾ ਕਿ ਤੁਹਾਨੂੰ ਬਹੁਤ ਠੰਡਾ ਬੁੱਲਾ ਆਉਣਾ ਹਵਾ ਦਾ ਕਿਤੇ। ਆਮ ਸੌਰੀ ਟੂ ਸੇ, ਪਰ ਕਈਆਂ ਨੂੰ ਨਹੀਂ ਵੀ ਚੰਗਾ ਲੱਗਣਾ, ਪਰ ਅਗਲਾ ਸਾਲ ਤੇ ਮਾਰਕੀਟ ਨੇ ਅਸਲ ਜਦੋਂ ਸਿਸਟਮ ਨੇ ਦੁਬਾਰਾ ਫਿਰ ਜੋਬਨ ਚ ਆਉਣਾ ਆ, ਆਊਗੀ, ਕਿਉਂਕਿ ਬਾਇਰ ਵੀ ਓਨਾ ਹੀ ਆ, ਸੈਲਰ ਵੀ ਆ, ਜ਼ਮੀਨਾਂ ਵੀ ਆ, ਸਾਰਾ ਕੁਝ ਪਿਆ, ਇਹਨੂੰ 2 ਸਾਲ ਲੱਗ ਜਾਣਗੇ।
2 ਸਾਲ ਦਾ ਸਮਾਂ ਲੱਗ ਜਾਏਗਾ, ਪਰ ਜ਼ਿੰਦਗੀ ਹੈ, ਚੱਲਦੀ ਰਹਿੰਦੀ ਹੈ, ਜ਼ਿੰਦਗੀ ਰੁਕਦੀ ਨਹੀਂ ਹੈ ਕਦੀ। ਤੇ ਇਹ 2 ਸਾਲਾਂ ਦੇ ਵਿੱਚ ਵੀ ਖਰੀਦ ਵੀ ਹੋਣੀ ਆ, ਵੇਚ ਵੱਟਤ ਵੀ ਹੋਣੀ ਆ, ਸਾਰਾ ਕੁਝ ਉਸੇ ਤਰੀਕੇ ਨਾਲ ਚੱਲੀ ਜਾਣਾ, ਘਾਟੇ ਵਾਧੇ ਵੀ ਚੱਲੀ ਜਾਣੇ ਆ। ਔਰ ਮੈਨੂੰ ਲੱਗਦਾ ਕਿ ਘਾਟੇ ਵਾਧਿਆਂ ਨਾਲ ਹੀ ਤਾਂ ਜ਼ਿੰਦਗੀ ਜਿਹੜੀ ਆ ਉਹ ਲੱਗਦਾ ਕਿ ਹਾਂ ਜਿਉਂਦੇ ਆ। ਜਿੱਦਾਂ ਮੈਂ ਉਹ ਲਾਈਨ ਕਿਹਾ ਸੀਗਾ ਨਾ ਕਿ ਉਹ ICU ਦੇ ਵਿੱਚ ਜੇ ਉੱਪਰ ਥੱਲੇ ਹੁੰਦੀ ਹੈ ਤਾਂ ਜਿਉਂਦੇ ਹੋਣ ਦਾ ਅਹਿਸਾਸ ਆ, ਜੇ ਫਲੈਟ ਚੱਲੇ ਮਤਲਬ ਖਤਮ ਹੈ।
ਪਰ ਇਹਦੇ ਨਾਲ ਇੱਕ ਜਿਹੜਾ ਨਵਾਂ ਮਾਰਕੀਟ ਟ੍ਰੈਂਡ ਦੇਖਣ ਨੂੰ ਮਿਲਿਆ ਉਹ ਇਹ ਹੈ ਕਿ ਹੁਣ ਜ਼ਿਆਦਾ ਜਿਹੜੇ ਇਨਵੈਸਟਰਸ ਨੇ ਜਾਂ ਉਹ ਇਹ ਕਰਦੇ ਆ ਕਿ ਪੈਸਿਵ ਇਨਕਮ ਵਾਸਤੇ ਕੋਈ ਬਿਜ਼ਨਸ ਸਾਈਡ ਤੇ ਸ਼ੁਰੂ ਉਧਰ ਨੂੰ ਧਿਆਨ ਦੇਣ ਲੱਗੇ ਨੇ। ਜਿਹੜਾ ਜਿਵੇਂ ਫੂਡ ਇੰਡਸਟਰੀ ਹੈ ਫੋਰ ਐਗਜ਼ਾਮਪਲ, ਖਾਣਾ ਤਾਂ ਹੈਗਾ ਹੀ ਆ, ਗਰੋਇੰਗ ਕਰਨੀ ਹੈ ਫੂਡ ਦੀ, ਉਹ ਵੀ ਉਹਦੀ ਵੀ ਜ਼ਰੂਰਤ ਰਹਿੰਦੀ ਹੈ। ਹੋਰ ਕੋਈ ਬਿਜ਼ਨਸ ਨੇ ਕਾਰਾਂ ਦੇ ਜਾਂ ਕੁਛ ਵੀ ਹੋਰ ਬਹੁਤ ਤਰ੍ਹਾਂ ਦੇ ਬਿਜ਼ਨਸ ਨੇ ਮਾਰਕੀਟ ਦੇ ਵਿੱਚ, ਪਾਣੀ ਦੇ ਜਾਂ ਕੁਛ ਮਰਜ਼ੀ, ਉਹ ਚਾਹੁੰਦੇ ਨੇ ਕੋਈ ਇਹੋ ਜਿਹਾ ਕੋਈ ਫਰੈਂਚਾਈਜ਼ ਬਿਜ਼ਨਸ ਜਾਂ ਇਹੋ ਜਿਹੇ 'ਚ ਵੀ ਨਾਲ ਇਨਵੈਸਟ ਕੀਤਾ ਜਾਵੇ ਤਾਂ ਕਿ ਤੁਹਾਡੇ ਘਰ ਦੇ ਖਰਚੇ ਚੱਲੀ ਜਾਣ ਸਾਰੇ ਦਾ ਸਾਰਾ। ਆਪਾਂ because ਅਸੀਂ ਸਾਰੇ ਆਂਡੇ ਇੱਕ ਬਾਸਕਟ 'ਚ ਪਾਏ ਹੋਏ ਸੀ, 80% ਆਫ ਅਸ ਉਹ ਡਿਪੈਂਡਡ ਆ ਸਾਰੇ ਜਾਣੇ। ਦੇਖੋ, 80% ਚੀਜ਼ਾਂ ਆਪਾਂ ਸਾਰੀ real estate ਤੇ ਕੰਸਟਰਕਸ਼ਨ ਦੇ ਰਿਲੇਟਡ ਹੀ ਨੇ, ਹੋਰ ਕੁਝ ਨਹੀਂ ਹੈਗਾ। ਸੋ ਉਹਦੇ ਨਾਲ ਕੀ ਹੈ ਕਿ ਇੱਕ ਇਹ ਐਜੂਕੇਸ਼ਨਲ ਵੀ ਆ, ਬਹੁਤ ਜਿਹੜੇ ਭੈਣ ਭਰਾ ਨੇ ਉਹ ਇਹ ਸੋਚਣ ਲੱਗੇ ਵੀ ਨਹੀਂ, ਆਪਾਂ ਨੂੰ ਕਾਫੀ ਇਹਦੇ ਬਾਰੇ ਇੱਧਰ ਵੀ ਕੰਮ ਕਰਨਾ ਚਾਹੀਦਾ, ਕਿਉਂਕਿ ਮੈਨੂੰ ਤਾਂ ਪਤਾ ਮੇਰੇ ਬੇਟਾ ਉਹ ਕਾਫੀ ਸੈਲ ਕਰਦਾ ਬਿਜ਼ਨੈਸਸ ਨੂੰ, ਤਾਂ ਉਹਦੀ ਕਾਲ ਵੋਲਿਊਮ ਬਹੁਤ ਜ਼ਿਆਦਾ ਵਧੀਆ। ਸੋ ਜੋ ਉਹਦੀ ਕਾਲ ਵੋਲਿਊਮ ਦਾ ਵਧਣ ਦਾ ਰੀਜ਼ਨ ਹੈ, ਕੋਈ ਜ਼ਿਆਦਾ ਜਦੋਂ ਗੱਲ ਕਰਦੇ ਆ ਉਹਨਾਂ ਨਾਲ ਅਸੀਂ ਬੈਠ ਕੇ ਵੀ ਤੁਸੀਂ ਕਿਉਂ ਇੱਧਰ ਨੂੰ ਆਉਣਾ ਚਾਹੁੰਦੇ ਆ, ਤਾਂ ਉਹਨਾਂ ਹਰੇਕ ਦਾ ਜ਼ਿਆਦਾ ਰੀਜ਼ਨ ਹੈ ਕਿ ਇੱਕ ਪਾਸਿਓਂ ਤੁਹਾਨੂੰ ਪੈਸਿਵ ਇਨਕਮ ਆਉਣੀ ਬਹੁਤ ਲਾਜ਼ਮੀ ਹੈ। ਉਹ ਚਾਹੇ 4000 ਆਵੇ, 3000 ਆਵੇ, ਤਾਂ ਕਿ ਤੁਹਾਡਾ ਬ੍ਰੈਡ ਐਂਡ ਬਟਰ ਹੋਵੇ। ਹਾਂਜੀ।
ਬਿਲਕੁਲ। ਇਹ ਵੈਸੇ ਝੱਜ ਸਾਹਿਬ ਨਾਲ ਗੱਲਬਾਤ ਜਿੰਨੀ ਵੀ ਕਰੋਗੇ ਓਨੀ ਥੋੜੀ ਹੈ। ਮੈਨੂੰ ਪਤਾ ਕਿ ਅੱਜ ਦੀ ਇੰਟਰਵਿਊ ਦੇ ਵਿੱਚ ਬੜਾ ਕੁਝ ਹੈ, ਸਵਾਲ ਅਜੇ ਤੁਹਾਡੇ ਮਨਾਂ ਦੇ ਵਿੱਚ ਵੀ ਹੋਣਗੇ, ਮੇਰੇ ਮਨ ਦੇ ਵਿੱਚ ਵੀ ਅਜੇ ਬਹੁਤ ਸਾਰੇ ਸਵਾਲ ਆ, ਤੇ ਸਮਾਂ ਜਿਹੜਾ ਉਹ ਕਦੀ ਕਦੀ ਕਹਿੰਦਾ ਕਿ ਅਜੇ ਠਹਿਰੋ, ਅਜੇ ਇੱਕ ਅਲਪ ਜਿਹਾ ਵਿਰਾਮ, ਇੱਕ ਛੋਟਾ ਜਿਹਾ ਵਿਰਾਮ ਲੈ ਲਓ, ਕੋਈ ਗੱਲ ਨਹੀਂ, ਉਹਦੇ ਤੋਂ ਬਾਅਦ ਫਿਰ ਰਫਤਾਰ ਫੜ ਲਿਓ। ਤੇ ਝੱਜ ਸਾਹਿਬ, ਅਗਲੀ ਇੰਟਰਵਿਊ ਦੇ ਵਿੱਚ ਜਿਹੜੇ ਸਵਾਲ ਰਹਿ ਗਏ ਆ, ਆਪਾਂ ਉਹ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਤੁਸੀਂ ਇੱਕ ਰਵਾਨਗੀ ਨਾਲ ਜਿਹੜਾ ਦੱਸ ਦਿੰਦੇ ਹੋ ਨਾ ਔਰ ਸਿੱਧੇ ਸਿੱਧੇ ਸ਼ਬਦਾਂ 'ਚ ਜਿਹੜੀ ਗੱਲ ਕਰ ਦਿੰਦੇ ਹੋ, ਠਾਹ ਕਰਦੀ ਜਿਹੜੀ ਆ, ਉਹ ਆਪਣੇ ਆਪ ਦੇ ਵਿੱਚ ਮੈਨੂੰ ਵੀ ਚੰਗਾ ਲੱਗਾ, ਦਰਸ਼ਕਾਂ ਨੂੰ ਵੀ ਲਾਜ਼ਮੀ ਤੌਰ ਤੇ ਚੰਗਾ ਲੱਗੇਗਾ। ਸ਼ੁਕਰੀਆ ਗੱਲਬਾਤ ਕਰਨ ਲਈ।
Thank you, thank you so much.
ਔਰ ਫਿਲਹਾਲ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ, ਤਦ ਤੱਕ ਲਈ ਦੇਖਦੇ ਰਹੋ TV Punjab.